ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾ ਦੇ ਵਿੱਚ ਰਹੋ ਜੀ। ਵਿੱਕੀ ਰਾਹੀਂ ਚੱਲੇ ਸੀਗੇ ਜੀ ਆਪਣਾ, ਵਿੱਕੀ ਸਹੁਰੇ ਨੂੰ ਚੱਲਿਆ ਸੀ ਤੇ ਸਹੁਰਾ ਸਾਹਿਬ ਬਿਮਾਰ ਹੈਗੇ ਆ ਤੇ ਵਿੱਕੀ ਪੁੱਛਦਾ ਵੀ ਆਹ ਗੋੜਾ ਗਾੜੀ ਕਾਹਤੇ ਖੜਾਈ? ਮੈਂ ਕਿਹਾ ਹੁਣ ਵੀਡੀਓ ਵਿੱਚ ਦੱਸਣਾ ਤੈਨੂੰ ਗੋੜਾ ਗਾੜਾ ਕਾਹਤੇ ਖੜਾਈ। ਇਹ ਕੱਢੀ ਵਿੱਕੀ ਨੂੰ ਇੱਧਰ ਨੂੰ ਬਾਹਰ ਨੂੰ ਮੜ ਜਾ।
ਮੈਂ ਗੱਡੀ ਦਾ ਸ਼ੀਸ਼ਾ ਸਾਫ਼ ਕਰਨਾ ਪਿਆ।
ਗੱਡੀ ਦਾ ਸ਼ੀਸ਼ਾ ਸਾਫ਼ ਕਰਨਾ,
ਚਲ ਆਹ ਘੋੜਾ ਗਾੜੀ ਉਰੇ ਕਿਵੇਂ ਆ ਗਈ ਗੋਹਾ ਚੱਕਣ ਨੂੰ?
ਗੋੜਾ ਚੱਕਣ ਨੂੰ ਨਹੀਂ ਹੈ, ਮੈਂ ਗੋੜਾ ਗਾੜੀ ਸੋਚਦਾ ਬਣਵਾਉਣ ਵਾਸਤੇ।
ਅੱਛਾ
ਅੱਛਾ, ਦੋ
ਖੜ
ਫੜ
ਟੋਕਰੇ ਨਹੀਂ ਹੈਗੇ, ਕਿੱਡਾ ਰਿਕਸ਼ਾ ਲਿਆਉਣ ਲੱਗੇ ਨਵਾਂ।
ਖੜ ਜਾ ਖੜ ਜਾ ਖੜ ਜਾ ਖੜ ਖੜ ਜਾ ਖੜ ਜਾ ਖੜ ਜਾ ਖੜ ਜਾ। ਪਹਿਲਾਂ ਇੱਧਰ ਨੂੰ ਆ ਕੇ ਫਤਿਹ ਬੁਲਾਓ, ਪਹਿਲਾਂ ਰੇੜੀ ਨੂੰ ਦੇਖੋ, ਫਿਰ ਤੁਹਾਨੂੰ ਦੱਸਾਂਗਾ ਮੈਂ ਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੋਨ ਚੱਕ ਪੁੱਤ,
ਰੇੜੀ ਤਾਂ ਟੁੱਟੀ ਵੀ ਆ।
ਠੀਕ ਹੈ, ਖੜ ਜਾਓ ਇੱਕ ਮਿੰਟ।
ਫੋਨ ਚੱਕ।
ਸੁਖਵੀਰ ਕੌਰ ਵੀ ਇੱਧਰ ਬਿਮਾਰ ਜੀ ਫਿਰਦੀ ਹੈ, ਤੁਸੀਂ ਵੀ ਸਤਿ ਸ੍ਰੀ ਅਕਾਲ ਬੁਲਾ ਲਓ ਜੀ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ ਇਹ ਰੇੜੀ ਆ ਕੋਈ ਖੜਾ ਕੇ ਗਿਆ ਵਿਚਾਰੇ ਦੇ ਘਰ, ਧੁੱਪ ਦੇ ਵਿੱਚ ਖੜੀ ਸੀ, ਕਹਿੰਦਾ ਬਾਈ ਤੁਹਾਡੇ ਖੜਾ ਦਿਆ ਕਰਾਂ, ਮਹਾਂ ਖੜਾ ਦਿਆ ਕਰੋ।
ਆਹਾ ਰੈਡੀ।
ਮਾੜੀ ਗੱਲ ਕਰਤੀ ਕੋਈ?
ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਤਾਂ ਗੱਲ ਠੀਕ ਹੈ, ਮੈਂ ਕਿਹਾ ਕਿਤੇ ਆਪਾਂ ਨੇ ਲੈ ਲਈ ਵੀ
ਆਹਾ
ਪਤਾ ਵੀ ਕੁਛ ਨਹੀਂ,
ਦੋ ਟੋਕਰੇ ਨਹੀਂ ਹੁੰਦੇ, ਦਸ ਏਡੇ ਏਡੇ ਸਰੀਰਾਂ ਦੋ ਟੋਕਰੇ ਨੀ ਸਿੱਟ ਕੇ ਆ ਸਕਦੇ ਗੋਹੇ ਦੇ,
ਕਾਹਦੇ?
ਜੇ ਸਿੱਟਦਾ ਮੈਂ
ਹਾਏ ਰੱਬਾ ਮੇਰੇ ਆ
ਸਾਰਾ ਦਿਨ ਪਿਆ ਰਹਿੰਦਾ ਉਹ।
ਸਿੱਟਦਾ ਹੀ ਆ ਅੱਜ ਸਵੇਰੇ ਬਾਈ ਨੇ ਸਿੱਟ ਤੇ ਅੱਜ ਅੱਜ ਰੇੜੀ ਦਾ ਕੰਮ ਆਇਆ ਨਾ, ਦੇਖ ਲਈ ਰੇੜੀ ਦੀ ਹਾਲਤ ਨੂੰ ਦੇਖ ਕੇ ਐਂ ਲੱਗਦਾ
ਫਿਰ ਰੇੜੀ ਦਾ ਕੀ ਕੰਮ ਆ? ਲਿਬੜ ਗਏ ਕੱਪੜੇ।
ਪੰਗ ਪਿੱਛੇ ਜਾ, ਗੰਦੇ ਜਣੇ ਪਿੱਛੇ ਜਾ, ਕੁਛ ਨਹੀਂ।
ਉਹ ਕੋਈ ਨਹੀਂ, ਗੋਹੇ ਨਾਲ ਕੁਛ ਨਹੀਂ, ਤੇ ਗੋਹੇ ਨਾਲੇ ਸਾਰਾ ਨਿਬੇੜਾ ਹੁੰਦਾ।
ਹਾਂ, ਇਹ
ਲਾਸਟ 'ਚ ਜਾ ਕੇ ਨਾ ਸ਼ਮਸ਼ਾਨ ਘਾਟ 'ਚ ਕਹਿੰਦੇ ਵੀ
ਬੰਦੇ ਨੇ ਜਾਣਾ।
ਗੋਹੇ 'ਚ ਜਾਂਦਾ।
ਆਏ ਨਹੀਂ ਆਏ ਨਹੀਂ ਆਏ ਨਹੀਂ ਕਰਦੇ, ਇੱਥੇ ਨੂੰ ਪਾਥੀ ਲਾ ਦਿਓ, ਉੱਥੇ ਨੂੰ ਪਾਥੀ ਲਾ ਦਿਓ।
ਪਤਾ ਮੈਂ ਮੰਨਦੀ ਆ, ਪਰ ਜਿਹੜੀ ਦੁਨੀਆ ਹੈ ਇਹ ਬਹੁਤ ਤਰੱਕੀ ਤੇ ਹੋ ਗਈ, ਅੱਜ ਕੱਲ ਮਸ਼ੀਨਾਂ ਨਾਲ ਵੀ ਚੱਲਣ ਲੱਗ ਗਈ।
ਹਾਂ, ਰੱਬ ਇਹੋ ਜਿਹਾ ਟਾਈਮ ਲਿਆਵੇ ਨਾ ਕਿਸੇ ਪਰ ਵੀ। ਹਾਂ, ਉਹ ਰੱਬ ਇਹੋ ਜਿਹਾ ਟਾਈਮ ਲਿਆਵੇ ਨਾ ਕਿਸੇ ਪਰ ਵੀ।
ਤੂੰ ਦੇਖ ਯਾਰ ਵਿੱਕੀ, ਮੈਂ ਪਲਾਨ ਆ ਮੇਰਾ ਬਣਵਾਉਣ ਦਾ ਰੈਡੀ, ਪਤਾ ਨਹੀਂ ਕਿੰਨੇ ਕੁ ਦੀ ਬਣੂਗੀ ਇਹ।
ਉਹ ਗੱਲ ਮੈਂ ਤਾਂ ਦੱਸ ਰਹੀ, ਪਹਿਲਾਂ ਤਾਂ ਕਹਿੰਦੇ ਕੋਈ ਗਰੀਬ ਖੜਾ ਕੇ ਗਿਆ, ਹੁਣ ਬਣਾਉਣ ਦਾ ਪਲਾਨ ਵੀ ਬਣਾ ਲਿਆ।
ਤਾਂ ਅਸੀਂ ਮੇਰੇ ਦਿਮਾਗ 'ਚ ਪਾਈ ਗੱਲ ਵੀ
ਹੂੰ
ਫਿਰ ਜਮਾ
ਦੋ ਜਿਹੜੇ ਟੋਕਰੇ ਚੱਕਦੇ ਆ ਵੀ ਕਾਹਨੂੰ ਕਸ਼ਟ ਦੇਣਾ ਸਰੀਰ ਨੂੰ।
ਹੂੰ
ਅੱਛਾ ਵੀ ਦੋ ਦਿਨ ਦਾ ਫਿਰ ਇਕੱਠਾ ਕਰ ਲਿਆ ਕਰਾਂਗੇ।
ਹਾਂ, ਅਕਲ ਦੇਖ, ਸ਼ੁਕਰ ਆ ਬੈਗ ਦਾ ਪੈ ਜੀ ਕੋਈ ਚੱਜ ਦੀ ਗੱਲ ਕਰੀ।
ਤੁਹਾਨੂੰ ਪਤਾ ਪਾਪਾ ਜੀ ਨੇ ਰੇਲ ਬਣਾ ਦੇਣੀ ਤੁਹਾਡੀ।
ਹਾਂ, ਗੰਦ ਪਾਈ ਜਾਓ ਘਰੇ।
ਉਹ ਤਾਂ ਮੈਂ ਡੰਗਰਾਂ ਥੱਲੇ ਉਈਓ ਨਹੀਂ ਗੰਦ ਚਾਹੁੰਦੇ।
ਉਹ ਫਿਰ ਡੰਗਰਾਂ ਥੱਲੇ ਥੋੜਾ ਇਹਨੂੰ ਰੇੜੀ ਨੂੰ ਪਤਾ ਕਿੱਥੇ ਖੜਾਉਣਾ, ਮੰਨ ਲਓ ਜਿਹੜੀ ਬਣਾਉਣੀ ਆਪਾਂ ਨੇ, ਉਹ ਉੱਥੇ ਸਾਈਡ ਤੇ ਖੜਾ ਕੇ ਜਦੇ ਜਿਹੜਾ ਗੋਹਾ ਹੈ ਚੱਕ ਕੇ ਸਿੱਧਾ
ਲੈ ਇਹਨੇ ਕਹਿਣਾ ਭਰ ਕੇ ਖੜਾ ਦੇ ਕਰੂੰਗਾ।
ਜਿਹੜਾ ਗੋਹਾ ਪਾ ਕੇ ਰੱਖਤਾ
ਇਹਦੇ ਵਿੱਚ। ਹਾਂ,
ਮੱਛਰ ਚ ਨਹੀਂ ਆਉਣਾ।
ਉਹ ਬਾਅਦ ਚ ਲੱਕੜੀ ਨਹੀਂ ਗਲੂ, ਲੱਕੜੀ ਤੇ ਮੱਛਰ ਨਹੀਂ ਆਊ।
ਲੱਕੜੀ ਨੇ ਤਾਂ ਖਾਧੀ ਕੜੀ, ਮੱਛਰ ਡੰਗਰ।
ਇਹ ਉੱਪਰ ਆਹ ਦੇ ਦਿਆ ਕਰਨੀ, ਇਹ ਜੀ ਚਾਦਰ ਕੋਈ ਦੇ ਦਿਆ ਕਰੂੰਗਾ।
ਬਾਈ ਬਸ
ਉਹ ਕਦੇ ਕੋਈ ਖੁਸ਼ੀ ਖੁਸ਼ੀ ਕਹਿ ਵੀ ਦਿਆ ਕਰੋ ਕਦ ਵੀ ਇਹ
ਹਾਏ
ਕਦੇ
ਸਮਾਨ।
ਬਾਈ ਨਹੀਂ, ਜਿਹੜੀ ਗੱਲ
ਜਿਹੜੀ ਜੀ ਜਿਹੜੀ ਚੀਜ਼ ਤਾਂ ਅਸੀਂ ਬਣਾਉਣੀ ਹੈ, ਸੁਣੀ, ਜਿਹੜੀ ਚੀਜ਼ ਤਾਂ ਅਸੀਂ ਬਣਾਉਣੀ ਹੈ ਉਹਦੇ ਬਾਰੇ ਤਾਂ ਈ ਊ ਐ,
ਹਾਂ,
ਐ ਕਰੋ, ਹੁਣ ਤੁਸੀਂ ਵੀ ਆਪਣੇ ਸਾਡੇ ਕੋਲੋਂ ਪੈਸੇ ਬਣਾਓ, ਸਾਰਿਆਂ
ਜਿਹੜੇ ਤੁਸੀਂ ਕਹੀ ਤੁਹਾਡੀ ਚੀਜ਼ਾਂ ਸਾਰੀਆਂ ਹੈ।
ਨਹੀਂ, ਚੁੱਪ ਆ।
ਦੇ ਪੈਸੇ ਬੰਨਣੇ ਚਾਹੀਦੇ। ਗੱਲ ਸੁਣ, ਜੇ ਸਾਢੇ ਸੱਤ ਹਜ਼ਾਰ ਬੰਨਿਆ ਤਾਂ ਤੁਸੀਂ ਦੋਵੇਂ ਭਾਈਆਂ ਦਾ ਕਿੰਨਾ ਕਰ ਰੱਖ ਕਰਦੇ
ਇਹ
ਚੌਦਾਂ ਹਜ਼ਾਰ ਆਉਣਾ ਸਾਡਾ, ਅਸੀਂ ਬਾਹਰ ਅੰਦਰ ਵੀ ਜਾਂਦੇ ਚੌਦਾਂ ਹਜ਼ਾਰ
ਹੁਣ ਸੁਣ, ਹੁਣ ਸੁਣ ਮੇਰੀ ਗੱਲ। ਅੱਛਾ ਸੁਣ ਮੇਰੀ ਗੱਲ
ਕਿਵੇਂ?
ਐਨੇ ਕੁ ਦੀ ਰੇਹੜੀ ਆ ਜਾਣੀ ਸਾਡੇ ਮਹੀਨੇ ਦਾ ਖਰਚਾ। ਚੱਲ
ਸੰਦੀਪ, ਗੱਲ
ਨਹੀਂ, ਤੁਸੀਂ ਪਤਾ ਕਿਆ ਕਹਿਣਾ ਕੱਲ ਨੂੰ? ਕਹਿਣਾ ਮੱਛਰਦਾਨੀ ਪਾ ਦੇ ਕਰੂੰਗੇ ਗੋਲੇ।
ਆਹੋ ਹਾਂਜੀ ਹਾਂ,
ਸੰਦੀਪ ਗੱਲ ਤਾਂ ਸੁਣ ਮੇਰੀ ਗੱਲ ਤਾਂ ਸੁਣੋ। ਹੁਣ ਅਸੀਂ ਜਦ ਕੋਈ ਰੇਹ ਚੱਕ ਕੇ ਲੈ ਕੇ ਜਾਣਾ ਕਿਸੇ ਨੂੰ, ਅਸੀਂ ਕਦੇ ਗੱਡੀ 'ਚ ਲੱਦ ਕੇ ਲੈ ਕੇ ਜਾਂਦੇ ਹਾਂ।
ਉਹ ਤਾਂ ਗੱਲ ਵੱਖਰੀ ਹੈ।
ਕਹਿੰਦੇ ਨਹੀਂ ਲੋਕ ਵੀ ਆਹ ਗੱਡੀ ਦਾ ਤੁਸੀਂ ਗੱਡਾ ਬਣਾ ਲਿਆ, ਤੁਸੀਂ ਸਮਾਨ ਸਾਰੀ ਚੀਜ਼ਾਂ ਲੱਦ ਲਈਆਂ ਇਹਦੇ 'ਚ।
ਬਣਾਉਂਦੇ ਹੀ ਆ, ਬਣਾਉਂਦੇ, ਇਹ ਕੋਈ ਗੱਲ ਝੂਠ ਥੋੜੋ ਆ।
ਹਨਾ। ਆਹ ਕੋਈ ਰੇਹ ਲੈ ਕੇ ਚਲੇ ਗਏ, ਕਦੇ ਯੂਰੀਆ ਲੈ ਕੇ ਚਲੇ ਗਏ, ਕਦੇ ਪਾਣੀ ਵਾਲਾ ਢੋਲ ਲੈ ਕੇ ਚਲੇ ਗਏ ਇਹਦੇ ਉੱਪਰ, ਕਦੇ ਤੂੜੀ ਲੈ ਕੇ ਆਉਣੀ ਹੈ, ਟਰੈਕਟਰ ਦਾ ਤੇਲ ਨਹੀਂ ਫੂਕੂਗਾ ਅਸੀਂ, ਦੋ ਪੰਡਾ ਤੂੜੀ ਦੇ ਵੀ ਰੱਖ
ਪਹਿਲੀ ਤਾਂ ਉਮੀਦ ਪਹਿਲਾਂ ਤਾਂ ਉਮੀਦ
ਉਹ ਕਿਸੇ ਦਾ ਅਰਥ
ਲਿਆ ਸਾਡੇ
ਮੈਨੂੰ ਹੈ ਨਹੀਂ।
ਸਰੂਗਾ, ਕਿਸੇ ਦਾ ਅਰਥ ਵੀ ਸਰੂਗਾ, ਦੇ ਘਰ ਸਮਾਨ ਹੋਊਗਾ ਕੋਈ ਤਾਂ ਹੀ ਲਿਜਾਊਗਾ।
ਵੈਸੇ ਮੈਨੂੰ ਪਹਿਲਾਂ ਤਾਂ ਮੈਨੂੰ ਉਮੀਦ ਹੈ ਨਹੀਂ ਇਹ ਜਿਹੀ ਗੱਲ ਵੀ ਤੂੰ ਬਣਾ ਲੂਗੇ ਤਾਂ ਇੱਕ ਪਾਸੇ ਵੀ ਤੁਸੀਂ ਚਲਾ ਲੂਗੇ।
ਵੀ ਬਣਾ ਲੂਗੇ ਤੁਸੀਂ। ਹੈਂ ਕਿਉਂ ਤਾਂ ਹੀ ਢਿੱਡ ਘਟਣੇ ਸਾਡੇ।
ਆਏ ਚੱਲ ਇਹ ਤਾਂ ਇੱਕ ਵਾਰ ਉਹ ਮੈਂ ਮੈਂ ਦੱਸਦਾ, ਇੱਕ ਵਾਰ ਦੁਪਹਿਰ ਨੂੰ ਉਹਨਾਂ ਨੇ ਰਿਕਸ਼ਾ ਖੜਾ ਲਿਆ ਬਾਈ ਨੇ, ਇੱਥੇ ਟਾਹਲੀ ਹੁੰਦੀ ਸੀ ਔਰ ਰਸਤੇ ਦੇ ਵਿੱਚ ਹੈ। ਮੈਂ ਜੈਸਮੀਨ ਨਹੀਂ ਬਲਜਿੰਦਰ ਹੈ, ਪਤਾ ਹੋਰ ਪਤਾ ਨਹੀਂ ਦੋ ਜਵਾਕ ਕਿਹਦੇ ਕਿਹਦੇ ਤੇ ਮੈਂ ਰਿਕਸ਼ੇ 'ਤੇ ਬਿਠਾਲ ਕੇ ਲੱਗ ਗਿਆ ਚਲਾਉਣ ਉਹਨੂੰ।
ਹੂੰ ਹੂੰ
ਉਹ ਸਾਲਾ ਉਹਦਾ ਟੋਪੇ ਨੂੰ ਸਿੱਧਾ ਹੋ ਗਿਆ, ਮੁੜੇ ਹੀ ਨਾ।
ਉਹ ਤਾਂ ਕੁੱਪਾਂ ਨਾ ਬਣਾ।
ਉਹ ਇੰਨਾ ਸ਼ੁਕਰ ਵਿੱਚ ਨਹੀਂ ਗਿਰਿਆ ਟੋਪੇ 'ਚ ਜਾ ਕੇ। ਉਹ ਸਾਲਾ ਚੱਲਦਾ ਵੀ ਬਹੁਤ ਔਖਾ ਹੈ।
ਉਹ ਜਿਹਨੂੰ ਆਦਤ ਆ ਉਹਨੂੰ ਪਤਾ।
ਹਾਂ, ਇਹੀ ਕੰਮ ਮੇਰੇ ਨਾਲ ਹੋਇਆ ਤਾਂ।
ਅਹ
ਇੱਕ ਵਾਰ ਮੈਂ ਕਿਸੇ ਦਾ ਰਿਕਸ਼ਾ ਚਲਾ ਲਿਆ ਤਾਂ ਸਿੱਧਾ ਜਾ ਕੇ ਵਿੱਚ ਮਾਰਿਆ। ਇੱਕ ਵਾਰ ਮੈਂ ਟਰੈਕਟਰ ਵੀ ਸਟਾਰਟ ਕਰ ਲਿਆ ਤਾਂ ਉਧਰ ਮੇਰੀ ਤਾਈ ਮੂਹਰੇ ਬੈਠੀ ਮੀਜਾ ਡਾਈ ਟਰੈਕਟਰ ਦੇ ਉੱਪਰ ਚੜ੍ਹਨ ਲੱਗਾ।
ਹੂੰ ਟਰੈਕਟਰ ਉਹਦੇ ਵਿੱਚ ਚੱਲਣ
ਸੱਚੀ ਉਹ ਦੱਸਦਾ,
ਸੱਚੀ
ਲੱਗਿਆ ਤਾ।
ਉਹ ਮੈਨੂੰ ਤਾਂ ਲੱਗਦਾ,
ਐ ਜਿਹੜੀ ਚਾਬੀ ਨਹੀਂ ਹੁੰਦੀ ਐ ਚੱਲ ਨਹੀਂ ਜਾਂਦਾ ਇੱਕਦਮ, ਬਸ
ਹਾਂ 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 ਟਰੈਕਟਰ
ਉਹ ਮੈਂ ਤਾਂ ਉਹ ਮੈਂ ਤਾਂ ਸੋਚਿਆ ਮਾਂ ਵੀ ਪਤਾ ਨਹੀਂ ਤੂੰ ਸਾਡੇ ਕਮਲਿਆਂ ਦੇ ਵਿੱਚ ਆ ਕੇ ਕਮਲੀ ਹੋਈ ਆ, ਐ ਨਹੀਂ ਪਤਾ ਤੂੰ ਪਹਿਲੀ ਕਮਲੀ
ਐ ਛੱਡ ਕੇ ਕਰ ਗਈ।
ਪਹਿਲੇ
ਹੋਤੀ।
ਪਹਿਲੇ ਹੀ ਲਾ ਦੇ ਜਿਹੜੇ
ਇਹ ਦੇਖ ਲੋ ਪੰਗਾ ਕੌਣ ਲੈਂਦਾ।
ਹਾਂ, ਪਹਿਲਾਂ ਮੈਂ ਆਪਣੇ ਆਪ ਨੂੰ ਕਮਲਾ ਕਿਹਾ।
ਨਹੀਂ, ਉਹ ਆਪਣੇ ਆਪ ਨੂੰ ਕਮਲਾ ਕਿਹਾ ਉਹਨੇ ਪਹਿਲਾਂ, ਤੂੰ ਆਪ ਸੋਚ ਹੈ
ਹਾਂ,
ਅੱਗੋਂ ਸੁਸਰੇ ਅੱਗੋਂ ਸੁਸਰੇ ਚ ਗਈ।
ਬਾਜੀ।
ਐ ਕੁੜੀ
ਉਹ ਕੋ ਦੂਸਰਾ ਕਿਹੜਾ ਕਿਹੜਾ ਕਿ ਦੂਸਰਾ ਉੱਥੇ
ਉੱਥੇ ਚਾਬੀਆਂ ਪਈਆਂ ਹੁੰਦੀਆਂ
ਉਹਦੇ ਟਾਇਰ ਪਏ ਆ।
ਉਹੀ ਟਾਇਰ। ਅੱਛਾ ਯਾਰ ਮੇਰੇ ਵਿੱਕੀ ਤੂੰ ਛੱਡ ਯਾਰ ਇਹਨਾਂ ਦੀ ਗੱਲਾਂ ਪਰ ਨਾ, ਤੂੰ ਮਾੜਾ ਜਿਹਾ ਇਹਨੂੰ ਬੱਖੀ ਬਾਹਰ ਕਰਕੇ ਦਿਖਾ ਦੇ ਥੱਲੇ ਹੈ ਕਿਆ ਮਾੜਾ ਜਿਹਾ।
ਉਹ ਉੱਥੇ।
ਬਾਈ ਖਰਚਾ ਸਾਨੂੰ ਵੀ ਦੱਸਣਾ ਤੁਹਾਡਾ ਹੁਣ ਮਹੀਨੇ ਦਾ ਖਰਚਾ ਕਿੰਨਾ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸੰਦੀਪ, ਕੋਈ ਗੱਲ ਨਹੀਂ, ਅਸੀਂ ਦੱਸੂਗਾ ਤੁਹਾਨੂੰ ਪਤਾ ਹੀ ਨਹੀਂ।
ਸਾਡੀ ਲਵਾਰੀ ਲਿਆਉਣ ਦਾ ਖਰਚਾ ਤਾਂ ਸਾਡੀ ਲਵਾਰੀ ਲਿਆਉਣ ਦਾ ਖਰਚਾ।
ਤੁਸੀਂ ਕਹਿਣਾ ਵੀ ਬਾਈ ਉਦਣ ਦਾ ਐਂ ਸੁਣ ਗਿਆ, ਅੱਛਾ ਐਂ ਕਰਨਾ ਤਾਂ ਬਾਈ ਨੇ, ਅੱਛਾ ਤੁਸੀਂ ਕਹਿਣਾ ਬਹੁਤ ਫਾਇਦੇ ਦੀ ਗੱਲ ਹੋਈ ਬਈ, ਬਹੁਤ ਫਾਇਦੇ।
ਹਾਂ, ਇਹਨੂੰ ਇਹਨੂੰ ਬੱਤੀ ਭਰ ਕੇ
ਦੇਖੀ ਇਹ ਤਾਂ ਸਾਰਾ ਕੁਝ ਚੱਕ ਹੁੰਦਾ।
ਵਿੱਕੀ ਰਹਿਣ ਦੇ, ਤੋੜ ਨਾ ਦੇਈ।
ਸਾਰਾ ਕੁਝ ਚੱਕ ਹੁੰਦਾ ਹੈ,
ਹਾਂ
ਇੱਥੇ ਤੇ ਚੱਕ ਕੇ ਬੱਖੀ ਹੋਣਾ ਇਹਨੇ।
ਮਾੜਾ ਜਿਹਾ ਦੇਖੀ ਤਾਂ ਉਹੀ ਨਾ
ਕਿਤੇ ਉਹੀ ਨਾ ਬਾਡੀ ਉਧਰ ਨੂੰ ਉਲਟ ਜਾਵੇ ਦੀ।
ਕਦੇ ਕੱਲੀ ਕੱਲੀ ਹੋ ਜਾਵੇ।
ਹਾਂ,
ਆਹੋ ਕਿਸੇ ਨੇ ਆ ਕੇ ਗੱਲ ਵੀ ਪੈਣਾ ਵੀ ਸਾਨੂੰ ਬਣਾ ਕੇ ਦੋ ਬੱਲਾਂ, ਬਾਅਦ ਚ ਆਪਣਾ ਬਣਾਇਓ।
ਇਹ ਆਰਾਮ ਗੱਲ ਚੱਕੀ ਮੁੰਡੇ ਦੀ ਕਿਆ ਆਰਾਮ ਗੱਲ ਕੀ ਆਰਾਮ ਗੱਲ। ਅੱਛਾ ਥੱਲੇ ਤੇ ਵੈਸੇ ਹੈ ਤਾਂ ਗਲੀ ਹੋਈ ਉਹ ਸਾਰੀ, ਉਹ ਹੈ ਤਾਂ ਖਰਾਬ ਹੈ ਇਹ ਸਾਰੀ, ਹੋਇਆ ਵਾ ਕੰਮ ਇਹਦਾ।
ਫੱਟੇ
ਆ ਥੈਲਿਆਂ ਨਾਲੇ ਰੁਕੇ ਵਿਆ ਬਾਹਰ
ਖਰਾਬ
ਅੱਛਾ ਇਹਦੇ ਬੜੀ ਹੈ ਤਾਂ ਯਾਰ, ਬੜੀ ਤਾਂ ਬੜੀ ਤਾਂ ਗੱਲ ਕੁਛ ਹੈ ਨਹੀਂ ਵਿੱਕੀ ਦੇ ਥੱਲੇ ਯਾਰ।
ਇਹਦਾ ਸੌਦਾ ਕਰਨ ਵਾਸਤੇ ਤਾਂ। ਹਾਂ,
ਆ ਕਹਿੰਦੀ ਹਾਂ ਕਹਿੰਦੀ ਖਰਾਬ
ਅੱਛਾ ਆ ਇਹਦਾ ਉਹ ਕਰਕੇ ਇੱਥੇ ਵੈਲਡ ਕਰਤਾ ਉਹਨੇ, ਉਹ ਪਰਲੇ ਪਾਸੇ ਉਹ ਕਰਿਆ ਵਾ।
ਹੂੰ,
ਆ ਲੈ ਆਪ ਵੀ ਉਹ ਵੀ ਬੋਲਦੀ ਆ,
ਹੁਣ ਹਾਲਾਤ ਤਾਂ ਜ਼ਿਆਦਾ ਹੀ ਖਰਾਬ ਆ ਇਹਦੇ।
ਹਟਾ ਹਟਾ ਆਹ ਇੱਧਰ
ਅੱਛਾ ਆ ਆ ਵੀ ਆ ਕਿੰਨਾ ਕੁ ਢਿੱਲਾ ਵਿੱਕੀ ਆ ਦੇਖੀ ਨਾ।
ਆਪ ਵੀ ਉਹ।
ਆ ਤਾਂ ਕਰ।
ਓ ਇਹ ਤਾਂ ਕੰਮ ਖਰਾਬ ਹੀ ਆ,
ਹਾਂ,
ਉਹ ਤੋੜ ਬਣਾ ਤੇ ਹੁਣ ਅਗਲੇ ਕਿਸੇ ਗਰੀਬ ਦਾ ਲੈ ਤੋੜ ਬਣਾ।
ਨਹੀਂ ਤੋੜਦੇ। ਤੇ ਹੋਰ ਇੱਧਰਲੇ ਪਾਸੇ ਦਿਖਾਈ ਤਾਂ ਦੂਜੀ ਸਾਈਡ ਤੇ ਆ
ਫਿਰ ਐਂ ਕਰੋ ਪਹਿਲਾਂ
ਆ ਟਾਇਰ ਵੀ।
ਜਾ ਪੁੱਤ ਪਿੱਛੇ ਜਾ, ਟਾਇਰ ਵੀ ਪੈਣੇ ਵਾਲਾ ਹੀ ਹੈ ਹਨਾ।
ਬਣਾ ਕੇ ਦੇ ਦੋ।
ਹਾਂ
ਜਿਹਦਾ
ਇੱਧਰ ਵਾਲਾ ਤਾਂ ਠੀਕ ਲੱਗਦਾ ਮੈਨੂੰ।
ਹਾਂ, ਉਹ ਤਾਂ ਤਾਂ ਕੁਛ
ਚੈਨ ਚੂਨ ਤਾਂ ਹੈ ਹੀ ਨਹੀਂ ਆ, ਆ ਵੀ ਗਲ ਗੁਲ ਗਿਆ ਉੱਪਰ ਤੇ ਸਾਰੇ ਸਮਾਨ ਗਲੇ ਗਿਆ।
ਗੋਹਾ ਗਾਲ ਦਿੰਦਾ ਚੀਜ਼ ਨੂੰ, ਤਾਂ ਹੀ ਤਾਂ ਤੁਹਾਨੂੰ ਕਹਿੰਦੇ ਅਸੀਂ।
ਹੂੰ ਲੈ ਕਰ ਲੋ ਕੀ ਨੂੰ ਭਾਂਡਾ ਜਿਹੜਾ ਮਾੜਾ ਮੋਟਾ ਠੀਕ ਤਾਂ ਮੈਂ ਤੋੜ ਦੇਣਾ ਮੈਂ,
ਹਾਏ ਇਹ ਦੀਦੀ ਤੋੜਤੀ, ਹਾਏ ਗਿਰ ਗਿਆ ਤਾਂ।
ਆ ਗਿਆ। ਆ ਮੋਟਰਸਾਈਕਲ ਕਿਉਂ ਤੋੜ ਦੇਣਾ ਮੈਨੂੰ ਲੱਗਦਾ ਜਿਹੜੇ ਹਾਲਾਤ ਆ
ਤੂੰ ਵੀ ਦੇਖੀ ਜਾ। ਮੈਨੂੰ ਲੱਗਦਾ ਆਹ ਤਾਂ ਜਾਮ ਹੈ ਵਿੱਕੀ, ਆਹ ਤਾਂ ਘੁੰਮਦਾ ਨਹੀਂ।
ਇਹਦੇ ਕਿ ਘੁੰਮਣ ਦਾ ਚੈਨ ਹੀ ਨਹੀਂ ਹੈਗੀ ਯਾਰ ਇਹਦੇ ਚ, ਘੁੰਮਣ ਤਾਂ ਚੈਨ ਵਾਲਾ
ਉਹ ਤੇਰਾ ਮਾਰੀ ਮਾੜੇ ਪੈਰ ਤਾਂ ਮਾਰੀ ਤੇ ਘੁੰਮਦਾ ਦੇਖੀ ਤਾਂ ਜੇ ਕੱਲ ਨੂੰ ਤੇਲ ਤੂਲ ਜਦੋਂ ਆ ਕੇ ਸੈੱਟ ਕਰਾਉਣਾ ਹੋਵੇ।
ਨਹੀਂ, ਇਹਦਾ ਖੋਲ ਕੇ ਵਿੱਚ ਤੇ ਕਰਨਾ ਪੈਣਾ ਇਹਦਾ ਜੁਗਾੜ ਮੈਂ।
ਹਾਂ ਵੀ ਉਹਦੇ ਤੇ ਵੀ ਖਰਾਬ ਜੇ ਇਹ ਤਾਂ ਉਹੀ ਹੈ ਨਾ, ਕੰਮ ਤਾਂ
ਉਹ ਬਸ ਉਈਓ ਹੈ ਤਾਂ।
ਇੱਕ ਬਸ
ਸਾਰਦੀ ਹੈ, ਚਲੋ ਕਿਸੇ ਦਾ ਕੰਮ ਤਾਂ ਸਾਰਦੀ ਹੈ।
ਹਾਂ
ਪੰਜ ਸੌ ਰੁਪਏ 'ਚ ਤੁਹਾਨੂੰ ਮਿਲ ਜਾਵੇ, ਹੋਰ ਕਿਆ ਰੱਬ ਚਾਹੀਦਾ।
ਕਿੰਨੇ ਚ
ਪੰਜ ਸੌ ਰੁਪਏ।
ਆ ਗੋਹਾ ਵਿੱਚ ਵੀ ਭਰਿਆ ਹੋਇਆ, ਜੇ ਕਿਤੇ ਅੱਗ ਲਾਉਣੀ ਹੋਵੇ ਸੁੱਕੇ ਸੁੱਕੇ ਗੋਹੇ।
ਗੋਹਾਰ? ਚਲ ਠੀਕ ਆ, ਜਾਣੀ ਹੁਣ ਮੈਨੂੰ ਪਤਾ ਲੱਗ ਗਿਆ ਜੁਗਾੜ ਜੇ ਦਾ। ਹੁਣ ਇਹਦਾ ਭਾਅ ਭਾਂਤਾ ਜਿਹਾ ਲਵਾ ਕੇ ਦੇਖਦਾ ਕਿ
ਦੇਖਿਓ ਕਿਆ ਕਰਦੀ ਆ ਉਹ, ਜਿਹੜੀ ਜਿਵੇਂ ਵੀਰ ਜੀ ਬੋਲਦੇ ਤੇ ਵੀ ਥੱਲੇ ਤੇ ਗਲੀ ਆਪ ਕਹਿੰਦੀ ਗਲੀ ਹੋਈ ਆ। ਅੱਛਾ, ਕਹਿੰਦੀ ਆ ਵੀ ਹਿੱਲਦਾ।
ਅੱਛਾ
ਸਤਿ ਸ੍ਰੀ ਅਕਾਲ ਤਾਂ ਬਾਅਦ ਵਿੱਚ ਤੂੰ ਕਾਹਤੇ ਬਲੌਗ ਕਾਹਤੇ ਨਾਰਾਜ਼ ਆ?
ਹਾਂ,
ਕੱਟਾ ਮੈਂ ਕੱਟ ਮੈਂ ਸਾੜੀ ਉਹ ਚੱਕੀ ਪਈ ਦਵਾਈ ਜਿਹੜੀ ਫੋੜਿਆਂ ਤੇ ਲਾਉਂਦੇ ਹੁੰਦੇ ਆ।
ਮੈਂ ਸ਼ੀਸ਼ੇ ਪਰ ਮਾਰਦਾ ਕੱਪੜਾ ਯਾਰ ਗੱਡੀ ਦੇ ਫਿਰ ਬਾਹਰ ਤੇ ਬੈਠਾ ਵਿੱਚ ਇਹਦਾ।
ਜਿਹੜੀ ਚੀਜ਼ ਨੂੰ ਨਾ ਨਹੀਂ ਹੱਥ ਪਾਉਣਾ।
ਇੱਕ ਇਹਦਾ ਵੀ ਕਿ ਹੋਰ ਵੀ ਚੱਕਰ ਆ ਵੀ ਨਾਲ ਲੱਗਦਾ ਟਾਇਰ ਉਹਦੇ ਤੇ ਹੈ ਨਾ, ਦੇਖ ਅਰੇ ਕਿੰਨਾ ਘਾਸਾ ਪਿਆ ਵਾ ਇਹਦਾ, ਵਜਨ ਲੱਦ ਕੇ ਤਾਂ ਬੁਰਾ ਹੀ ਹਾਲ ਹੁੰਦਾ ਹੋਣਾ ਇਹਦਾ ਫਿਰ।
ਹਾਂ ਹਾਂ, ਇਹਦਾ ਹਿੱਲਿਆ ਬਾਈ ਸਾਰਾ ਤੇ ਜੇ ਇਹਦੇ ਪਰ ਪੈਸੇ ਲਾਉਣੇ ਆ ਤਾਂ ਇਹਦਾ ਤਾਂ ਮੈਂ ਕਹਿੰਦਾ ਵੀ ਅੱਧੀ
ਇਹ ਤਾਂ ਕਿੱਥੇ ਖਿੱਚਣ।
ਲਿਬੜ ਗਈ ਸਾਰੀ। ਮੈਂ ਨਹੀਂ ਲੈ ਕੇ ਜਾਣੀ, ਮੈਂ ਨਹੀਂ ਲੈ ਕੇ ਜਾਣੀ,
ਰੇੜੀ ਦੀ ਲਾ ਮੁੱਲ ਤਾਂ ਇਹਦੇ ਪਰੇ ਲੱਗ ਜਾਣਾ। ਇਹਨਾਂ ਦੇ ਸਾਈਡ ਸੂਡ ਪੈਣੇ ਆ, ਸਾਰੇ ਕੁਛ ਟਾਇਰ ਪੈਣੇ ਆ, ਚੱਲ ਚੱਕੇ ਤਾਂ ਕੰਮ ਆ ਜੂਗੇ, ਲੋਹੇ ਦੇ ਚੱਕੇ ਤਾਂ ਕੰਮ ਆ ਜੂਗੇ। ਇਹ ਹੈਵੀ
ਹੂੰ
ਮੈਂ ਨਹੀਂ ਲੈ ਕੇ ਜਾਣੀ।
ਆ, ਇਹ ਥੋੜਾ ਜਿਹਾ ਸਟਰੋਂਗ ਹੈ।
ਨੀਤੂ ਦੀ ਛੱਡ ਕੇ ਜਾਣੀ ਆ,
ਰੀਤ ਛੱਡ ਜਾਣੀ ਹੋਣੀ ਉਹ ਕਾਹਤੇ?
ਹੋਰ ਉਰੀ ਛੱਡ ਜਾਣੀ। ਕੀ ਕਰ ਹੁਣ ਸਾਡੇ ਨਾਲ ਇਹਨੇ ਇੱਥੇ ਵੀ ਰੋਣੀ ਨਹੀਂ।
ਚੱਲ ਆ ਜਾ ਪੁੱਤ, ਆਪਾਂ ਚੱਲੀਏ ਕੋਠੇ ਪਰ ਨੂੰ। ਚਲੋ ਰਹਿਣ ਦੇ, ਅਸੀਂ ਚੱਲ ਅਸੀਂ ਨਹੀਂ ਜਾਣਾ ਹੈਗਾ ਇਹਨਾਂ ਨੂੰ ਕਦੇ ਬਾਏ ਕਰਦੇ ਕਦੇ ਅਸੀਂ ਨਹੀਂ ਜਾਣਾ, ਸਾਡੇ ਗੰਦੇ ਆ ਤੁਸੀਂ ਤਾਂ ਕਦੇ।
ਤੂੰ ਚੱਲ ਉੱਪਰ ਨੂੰ, ਮੇਰੇ ਨਾਨੀ ਦਾ ਜਾਣਾ। ਕਹਿਣਾ ਤਾਂ ਤੂੰ ਮੰਨਦੀ ਨਹੀਂ।
ਆਪਾਂ ਆਹ ਗੱਡੀ 'ਚ ਜਾਊਂਗਾ ਉਹ 'ਚ।
ਸੁੱਖਾ ਮਾਮਾ ਦਾ ਕੰਮ ਕਰਾਈ।
ਨਾ ਕਾਹਤੇ ਫੇਰ ਤੂੰ ਗੋਹੇ ਨਾਲ ਖਾਈ ਜਾਂਦੀ ਹਟ।
ਬਾਈ, ਮੈਂ ਤੁਹਾਡੀ ਕੋਈ ਸ਼ਿਕਾਇਤ ਨਾ ਮਿਲ ਜਵੇ।
ਕਾਹਦੀ?
ਦੀਦੀ ਨਾਲ ਸਾਰਾ ਕੰਮ ਕਰਾਉਣਾ ਤੁਸੀਂ।
ਦਿਮਾਗ ਨਾਲ ਮੇਰਾ ਝੱਟ। ਅੱਛਾ ਬਹੁਤ ਤੂੰ ਜਾ, ਤੂੰ ਜਾ ਲਾ ਜਾ ਤਿੱਤਰ ਹੋ ਜਾ ਕੇ ਜਾ ਆਪਣਾ।
ਮੈਂ ਮਜਬੂਰੀ ਨੂੰ ਚੱਲੀ ਆ ਤੇ ਅੱਧੇ ਪੈਸੇ ਤੁਹਾਨੂੰ ਦੇ ਦਾਂਗੇ ਦਿਹਾੜੀ। ਉਹ ਦਿਹਾੜੀ।
ਇਹ ਜਿੱਦਣ ਤੂੰ ਨਹੀਂ ਤੀ ਆਈ ਹੈਗੀ, ਜਦ ਵੀ ਇਹੀ ਉਹ ਕਰਦੀ ਸੀ ਕੰਮ, ਉਹ ਜਦ ਵੀ ਬਿਮਾਰ ਵੀ ਕੰਮ ਕਰਦੀ ਸੀ ਉਹ।
ਦੀਦੀ ਬਿਮਾਰ ਆ, ਬਿਮਾਰ ਆ ਹੁਣ, ਹੋਰ ਸਰੀਰ ਜ਼ਿਆਦਾ ਗਿਰ ਗਿਆ।
ਬਈ ਗਿਰ ਗਈ ਹੋਵੇ ਜੇਕਰ ਮੈਂ ਆਪੇ ਚੱਕ ਲੂੰਗਾ, ਗਿਰ ਗਈ ਜੇ ਉਹ।
ਐ ਐ ਕਰੀ, ਜੇ ਨਹੀਂ ਹੋਇਆ ਨਾ ਤੂੰ ਮੈਨੂੰ ਫੋਨ ਕਰਦੀ, ਮੈਂ ਵਿੱਕੀ ਦੀ ਭਾਬੀ ਨੂੰ ਵਿੱਕੀ ਤੋਂ ਫੋਨ ਕਰਾ ਦੇਣਾ।
ਤੁਸੀਂ ਆਪਣਾ ਜਾਓ। ਹੂੰ ਹਾਂ ਹਾਂ,
ਉਹ ਯਾਰ ਉਹਨੇ ਮੇਰਾ ਤਾਂ ਜਵਾਬ ਦੇਣਾ, ਪਰ ਕੰਮ ਵਾਲੇ ਤਾਂ ਬਹੁਤ ਉੱਠ ਖੜੇ, ਪਰ ਐਵੇਂ ਬੰਦੇ ਤੇ ਹੈਰਾਨ ਆ ਵੀ ਜਿਹੜਾ ਦੁੱਖ ਨਹੀਂ ਸਮਝ।
ਵੀ ਬੰਦਾ ਨਹੀਂ ਹਸਾ। ਹਾਂ, ਇਹਨੇ ਹੁਣ ਤੁਹਾਨੂੰ ਪਰਖਣਾ।
ਹੂੰ ਨਹੀਂ ਨਹੀਂ,
ਮੈਨੂੰ ਪਰਖਣਾ ਦੇਖ ਲਓ, ਮੈਂ ਤਾਂ ਚੱਲਿਆ ਗੱਡੀ ਚੱਕ ਕੇ, ਮੈਂ ਤਾਂ ਤਿੰਨ ਦਿਨ ਨਹੀਂ ਮੁੜਨਾ ਹੈਗਾ।
ਪਾ ਲੈ ਪਰਖ ਲਓ, ਪਰਖ ਲਓ ਬਸ।
ਦੀਦੀ ਨੇ ਤਾਂ ਮੈਨੂੰ ਪਹਿਲੇ ਹੀ ਕਹਿਤਾ ਵੀ ਦੇਖ ਲਈ, ਇਹ ਤਾਂ ਨਾ ਜਦ ਮੈਂ ਬਿਮਾਰ ਹੁੰਦੀ ਜ਼ਿਆਦਾ ਜਿੱਦ ਕਰਦਾ, ਤੁਹਾਡਾ ਭਾਈ ਪਾਣੀ ਦਾ ਗਲਾਸ ਹੀ ਚੱਕ ਕੇ ਪੀਂਦਾ,
ਹਾਂ ਹੁਣ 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 ਹਾਂ
ਹੂੰ।
ਸਵੇਰੇ ਚਾਹ ਦੇ ਦਿੰਦਾ ਤੁਹਾਨੂੰ।
ਚਲੋ ਠੀਕ ਆ।
ਨਾ ਚੌਦਾਂ
ਤੈਨੂੰ ਕਹਿੰਦਾ ਮੈਂ ਚਾਹ, ਮੈਂ ਇਹਨਾਂ ਨੂੰ ਚਾਹ ਨੂੰ ਕਹਿਣਾ ਹੁੰਦਾ ਜੀ, ਤੁਹਾਨੂੰ ਫੇਰ ਦੱਸ ਦਿੰਦਾ ਮੈਂ ਇਹ ਗੱਲ ਵੀ ਮੈਂ ਸਵੇਰੇ ਚਾਰ ਵਜੇ ਚਾਹ ਬਣਾਉਂਗਾ, ਤੁਹਾਨੂੰ ਦਊਂਗਾ, ਪਰ ਗਲਾਸ ਫੜ ਕੇ ਪੀ ਕੇ ਚਾਹ ਦੁਬਾਰੇ ਪੈਣਾ ਨਹੀਂ।
ਕੌਣ ਪੈਂਦਾ
ਆਪਣੇ ਆਪ ਹਟਿਆ ਚਾਹ ਬਣਾਉਣ ਤੇ ਗੁੱਸਾ ਨਾ ਚੜਾਏਗਾ।
ਹਟ ਜਾ ਫਿਰ। ਹਾਂ ਸੁਣ ਮੇਰੀ ਗੱਲ, ਇਹਨਾਂ ਨੇ ਗੱਲ ਕਹੀ ਜੀ, ਚਾਹ ਫੜ ਲੈਣੀ, ਇੱਥੇ ਰੱਖ ਦਿਓ, ਇੱਥੇ ਰੱਖ ਦਿਓ ਥੱਲੇ।
ਭਾਈ? ਰਿੱਝਦੀ ਖੜ ਜਾਓ, ਰਿੱਝਦੀ ਰਿੱਝਦੀ ਚਾਹ ਕਿਹੜਾ ਪੀ ਲੂਗਾ?
ਮੈਂ ਪੀਂਦਾ ਜਦ
ਤੁਸੀਂ ਪੀਂਦੇ, ਸਾਡੇ ਤਾਂ ਗਲੇ ਫੂਕ ਦੇਣੇ, ਅਸੀਂ ਫਿਰ ਬੋਲਾਂਗੇ ਕਿਵੇਂ?
ਫਿਰ ਮੈਂ ਹੁਣ ਸੁਣ ਮੇਰੀ ਗੱਲ, ਹੁਣ ਠੰਡੀ ਕਰਕੇ ਲਿਆ ਕਰਾਂ, ਦੱਸ ਦੋ ਕੱਲ੍ਹ ਤੇ ਠੰਡੀ ਕਰਕੇ ਮੁੜ ਕੇ ਪੈਣ ਨਹੀਂ ਦੇਣੀ ਆ ਬਸ।
ਠੰਡੀ ਕਰਕੇ ਠੀਕ ਆ, ਡਨ। ਚਾਰ ਵਜੇ ਤੇ ਉੱਠ ਕੇ ਆਪਾਂ ਸੈਰ ਕਰ ਚੱਲਿਆ ਕਰਾਂਗੇ।
ਇਹ ਮਲੇਸ਼ੀਆ ਚ ਕਹਿੰਦੇ ਹੁੰਦੇ ਐਸ ਓ ਟੀ, ਵੀ ਠੰਡੀ ਚਾਹ ਐਨ ਬਰਫ਼ ਵਾਲੀ, ਕੂਲ ਬਰਫ਼ ਪਾ ਕੇ ਦਿੰਦੇ, ਉਹ ਗਾੜੀ ਵੀ ਬਹੁਤ ਹੁੰਦੀ ਹੈ,
ਹਾਂ
ਹੂੰ
ਪਰ ਉਹ ਜਿਹੜਾ ਸਵਾਦ ਉਹਦਾ ਉਹ ਬਾ ਕਾਹਨੂੰ ਕਹਿੰਦੇ, ਉਰੇ ਤਾਂ ਚਾਹ ਹੀ ਨਹੀਂ ਹੁੰਦੀ।
ਹਾਂ, ਮਿਲ ਜਾਂਦੀ ਆ ਕੂਲ ਕਾਫੀ।
ਐਸਓਟੀ ਕੋ ਕੌਫੀਆਂ ਕੂਫੀਆਂ ਕੂਲ।
ਇਹ ਕੂਲ ਕਾਫੀ ਪੀ ਕੇ ਦੇਖਣੀ ਆ।
ਇੱਕ ਇੱਕ ਮੇਰੀ ਗੱਲ ਸੁਣ,
ਇਹਨੂੰ ਆਏ ਕਹਿ ਗਿਆ ਪੀਣੀ ਹੈ ਤਾਂ ਚੱਲਿਆ।
ਇਹ ਆ ਚਾਹ ਮੈਂ ਕੂਲ ਕਾਫੀ ਪੀ ਕੇ ਦੇਖਣੀ ਆ। ਤਲਿਆ ਹੋਇਆ ਬੰਦ ਕਰਿਆ ਮੈਂ ਬਈ, ਮੈਂ ਤਲਿਆ ਹੋਇਆ ਬੰਦ ਕਰਿਆ, ਫਾਸਟ ਫੂਡ
ਇਹ ਆ ਮਲੇਸ਼ਾਂ ਵਾਲੀ ਹੈ।
ਐਸਓਟੀ ਨਹੀਂ ਮਿਲਣੀ।
ਨਾ ਮੈਂ ਜੂਸ ਬੰਦ ਕਰਿਆ ਨਾ ਮੈਂ ਹੁਣ ਆਈਸੋ ਤੀਹ ਬੰਦ ਕਰਨੀ ਆ ਤੇ ਪੀ ਕੇ ਦੇਖਣੀ ਆ ਕਿਹੜੀ ਹੁੰਦੀ ਆ।
ਇਹ ਤਾਂ ਤੇ ਅੱਗੇ ਪਿੱਛੇ ਫੇਰ ਪੀਂਦਾ, ਇਹਦਾ ਮਤਲਬ ਹੈ।
ਜਾਣੀ ਕੀ ਕੂਲ ਕਾਫੀ ਤੇ ਟਰਾਈ ਆ। ਚੱਲ ਹਾਂ ਦੁੱਗਾ
ਸੱਤੂ, ਦੁੱਗਾ, ਟਿੱਕਾ, ਅੰਪਾ, ਲੀਮਾ, ਇਹ ਉੱਧਰਲੀ ਭਾਸ਼ਾ ਹੈ।
ਜਾਣਾ ਮਲੇਸ਼ੀਆ, ਜਿਹੜੇ ਮੈਨੂੰ ਸਿਖਾਉਣ ਲੱਗੇ ਆ।
ਹੈਂ ਲੀਮਾ। ਉਸ ਟਾਈਮ ਜਦ ਮੈਂ ਗਿਆ ਤਾਂ ਦੁੱਗਾ, ਦੁੱਗੇ ਦੋ ਰੁਪਏ ਦੀ ਇੱਕ ਐਸਓਟੀ ਦਿੰਦਾ ਹੁੰਦਾ ਐਡਾ ਗਲਾਸ ਭਰ ਕੇ।
ਹੁਣ ਵੀ ਹੁਣ ਵੀ ਦੁੱਗਾ ਦੁੱਗਾ ਹੋਣਾ, ਚੱਲੀਏ ਆਪਾਂ।
ਹੁਣ ਤੇਰੇ ਨਹੀਂ ਕਮਾਣੇ ਤੇਰੇ ਕਰਦੇ ਤੂੰ ਗੰਦਗੀ।
ਹੁਣ ਦੁੱਗ ਦੁੱਗ ਪਰ ਜਾਣਾ।
ਹਾਂ, ਕਿਆ ਹੋ ਗਿਆ ਹੁਣ?
ਲਿਆ ਪਾਣੀ ਪਿਆਈ ਠੰਡਾ ਜਿਹਾ।
ਕੱਚੀ ਲੱਸੀ ਮੇਰੀ ਜਠਾਣੀ ਲਈ ਤੇ ਮੈਨੂੰ, ਮੇਰਾ ਗਲਾ ਸੁੱਕੀ ਗਿਆ, ਬੋਲਦੀ ਜ਼ਿਆਦਾ ਨਾ।
ਪੰਗ ਤੂੰ ਕਿਆ ਕਰੀ ਜਾਂਦਾ? ਇੱਧਰ ਆ ਜਾ ਪੁੱਤ।
ਹਾਏ ਹਾਏ, ਸਾਰਾ ਮੂੰਹ ਲਵੇੜ ਲਿਆ।
ਕੋਈ ਨਹੀਂ, ਪਾਣੀ ਓ ਹੈ। ਉਹ ਬੱਲੇ ਪੰਗ ਹੈ।
ਗਰਮੀ 'ਚ ਪਾਣੀ ਜਿੰਨਾ ਵੱਧ ਪਾਣੀ ਪੀਓਗੇ ਉਨਾ ਠੀਕ ਹੈ। ਚੱਲ ਅੱਜ ਰੇੜੀ ਦਾ ਦੇਖਦੇ ਯਾਰ, ਇਹਦੇ ਫੱਟੇ ਫੁੱਟੇ ਜਿਹੇ ਤਾਂ
ਹੂੰ ਹਟ ਜਾ ਪੁੱਤ, ਇੱਧਰ ਆ ਜਾ।
ਐ ਤਾਂ ਮੈਂ ਪਾਣੀ ਦੀ ਬੋਤਲ ਰੱਖ ਲਈ ਵਿੱਚ,
ਖੜੇ ਨੇ, ਕਿਆ ਕਰਨਾ।
ਚੱਲ ਦੇਖਦਾ, ਮੈਂ ਤਾਂ ਨਵੀਂ ਬਣਾਉਣ ਨੂੰ ਫਿਰਦਾ ਹਾਂ।
ਉਹ ਸਾਰੀ ਬੜ ਗਈ, ਮੈਂ ਨਹੀਂ ਲੈ ਕੇ ਜਾਣੀ, ਇੱਥੇ ਹੀ ਰਹਿ।
ਚੱਲ ਦੇਖ ਲਓ। ਚੱਲ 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 ਚੱਲੀਏ ਫਿਰ, ਚੱਲ ਤੱਕ ਦੇ।
ਹਾਂ ਪੁੱਤ,
ਚਲੋ ਆਪਾਂ ਚੱਲੀਏ, ਰੀਤ ਨੇ ਤੋਰੀ ਰਹਿਣਾ। ਚਲੋ ਚਲੋ ਜੀ,
ਬਾਏ। ਨਹੀਂ, ਆ ਜਾ ਤੂੰ ਮੇਰੇ ਕੋਲ ਰਹਿ।
ਬਾਏ।
ਨਹੀਂ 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 ਤੂੰ ਮੇਰੇ ਕੋਲ ਰਹਿ। ਫੜੀ ਨੂੰ, ਫੜੀ ਫੜੀ ਫੜੀ। ਉਹ ਫੜ ਲੈ।
ਆ ਜਾ,
ਉਹ ਕਿੱਥੇ ਚੱਲਿਆ ਤੂੰ?
ਔਰ ਤੂੰ ਜਾਣਾ ਨਹੀਂ ਔਰ
ਮੂਹਰੇ ਬੈਠਣਾ ਕਹਿੰਦੀ।
ਦਵਾਈ ਹਾਂ ਚੱਕੀ ਜਾਣਾ ਨਹੀਂ ਤੈਂ, ਮੈਂ ਬੈਠਣਾ, ਮੈਂ ਹੀ ਬੈਠਾਉਣੀ ਹੈ। ਚੱਲ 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 ਯਾਰ, ਚੱਲ,
ਚੱਲ ਆਪਾਂ ਰਹਿਣ ਦੇ, ਆਪਾਂ ਸਕੂਲ ਨੂੰ ਚੱਲਦੇ ਆਂ। ਹਾਂ ਹਾਂ ਤਾਂ ਜਾਣਾ ਹੈ ਫਿਰ ਮੈਂ ਕਰਨ ਨੂੰ ਬੁਲਾ ਲੈਣਾ, ਮੈਂ ਕਰਨ ਦਾ ਪਾਪਾ ਬਣ ਜਾਣਾ ਫਿਰ ਮੈਂ।
ਬਾਏ ਕਰ।
ਕਿਹਦੇ ਪਾਪਾ ਮੈਂ? ਕਿਹਦਾ ਪਾਪਾ ਮੈਂ?
ਹੁਣ ਕਿਸੇ ਦਾ ਨਹੀਂ।
ਹੁਣ ਤਾਂ ਗੱਡੀ ਸਟਾਰਟ ਹੋ ਗਈ।
ਸੁੱਖਾ ਮਾਮਾ ਤਾਂ ਜੱਫੀ ਪਾ ਲੈ ਯਾਰ,
ਛੇਤੀ ਆ ਜੀ।
ਕਹ ਕੰਨ ਨੂੰ ਨਾ ਕੁੱਤਿਓ ਯਾਰ।
ਨਹੀਂ ਪੁੱਛੂੰਗੀ।
ਹਾਂ ਤਾਂ ਮੈਂ ਉਹਨੂੰ ਚੀਜ਼ੀ ਲਿਆਉਂਗੀ।
ਕੰਨ ਆ, ਕੰਨ ਦੇ ਪਾਪਾ ਹੈ ਨਾ ਕਾਤੇ? ਕਿਹਦੇ ਪਾਪਾ ਫਿਰ?
ਕਿਹਦੇ ਪਾਪਾ?
ਕਾਕਾ। ਚਲੋ ਠੀਕ ਆ ਫਿਰ, ਕੰਨ ਦੇ।
ਚੱਲ ਜੱਸੀ ਦੇ ਪਾਪਾ ਹੈ।
ਜਾ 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 ਤੂੰ, ਚੱਲ ਤੂੰ ਸਾਡੇ ਪਾਪਾ
ਲੱਗੀ ਨਹੀਂ ਟਾਕੀ। ਬਾਏ ਬਾਏ।
ਹੋ ਜਾ।
ਇਹ ਲੈ ਲੋ, ਲੈ ਲੋ ਇਹਨੂੰ, ਲੈ ਜਾਓ, ਇਹ ਲੈ ਜਾਓ ਇਹਨੂੰ, ਇਹ ਜਾ।
ਦੋ ਨੂੰ ਤੋੜ ਦੂੰ ਮੁੱਕੀ ਮਾਰ ਕੇ।
ਚਲਾ ਦੇ ਮਾੜਾ ਜਿਹਾ ਗੇਟ ਤੇ ਲਾ ਦੇ ਹੁਣ।
ਵਾਹ,
ਕੁੱਤੇ ਨੂੰ ਪਾਣੀ ਪਾਉਣਾ, ਮੈਂ ਪਾਣੀ ਪਾ ਦਵਾਂ, ਖੜ ਜਾ,
ਇਹਨੇ ਕੰਮ ਨਹੀਂ ਕਰਨਾ ਪਿਆ।
ਕਰ ਦਿੰਦਾ। Bye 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 bye. ਲਓ ਜੀ, ਆਹ ਨਵੀਂ ਹੈ ਜਿਹੜੀ ਇੱਕ ਰੇੜੀ, ਇਹਦਾ ਦੇਖਦੇ ਆ ਬਾਈ ਦਾ ਕਿਆ ਹਿਸਾਬ। ਇਹਦੇ ਵਿੱਚ ਵੀ ਕੋਈ ਬਾਬੇ ਆ ਮਤਲਬ ਹੈਵੀ ਯਾਰ ਹੋ ਜਾਂਦਾ, ਆ ਜਾਂਦੀ ਕੁਝ ਹੈਵੀ ਹੋਰ ਵਧੀਆ ਥੋੜੀ ਜਿਹੀ ਜਾ ਕੇ ਇਹੀ ਜ਼ਿਆਦਾਤਰ ਜਾਂਦੀ ਆਪਾਂ ਨੇ।
मजबूती में सबसे ज्यादा यही है।
ਅੱਛਾ, ਇਹ ਕਿਹੜੀ ਕੰਪਨੀ ਦਾ ਆ ਗਈ ਇਹ?
ये अशोका कंपनी का है, आठ बार है, आठ बार।
ਅਸ਼ੋਕਾ ਕੰਪਨੀ ਦਾ ਹੈ। ਅੱਛਾ, ਅੱਠ ਬਾਰਾਂ
हाँ जी, दो चार छः दो आठ।
ਛੇ ਅੱਠ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
हाँ जी,
ਇਹ ਵੀ ਸਪੈਸ਼ਲ ਹੈ।
हाँ, नीलम को फेल कर दिया, यही चलता है सबसे ज्यादा।
पहले तो नीलम का चलता था।
ਅੱਛਾ, ਨੀਲਮ ਨੂੰ ਫੇਲ ਕਰਤਾ ਹੁਣ ਇਹਨੂੰ। अच्छा यार, पूरा ठोस है। कितने टाइम की गारंटी फरंटी है?
ये गारंटी जी चक्के चुक्के बहुत ही हेवी है और छह महीने का फ्रेम का गारंटी है।
छः महीने फ्रेम का गारंटी हो गया। ठीक है ठीक है ठीक है ठीक है ठीक। ਅੱਛਾ, ਫਿਰ ਕੰਪਲੀਟ ਇਹਦੇ ਜਗਾੜ ਆ ਫਿੱਟ ਹੁੰਦਾ ਹੁੰਦਾ ਇਹਦੇ ਪਰ।
हाँ जी, हाँ
ਅੱਛਾ, ਕਿੰਨੇ ਦੀ ਪਊਗੀ ਫਿਰ ਬਾਬੇ ਇਹ?
ये आपको पड़ जाएगा जी आठ हजार छः सौ।
ਅੱਠ ਹਜ਼ਾਰ ਛੇ ਸੌ ਰੁਪਏ ਦੀ ਨਵੀਂ ਹੈ। ਇਹਦੇ ਵਿੱਚ ਜੇ ਥੋੜੇ ਜਿਹਾ ਹੋਰ ਹੈਵੀ ਲਵਾਉਣਾ ਹੋਵੇ ਜਗਾੜ ਜਿਹਾ, ਇਹਦੇ ਵਿੱਚ ਯਾਰ ਗੈਪ ਗੂਪ ਜਾਂ ਕਾਫੀ ਜ਼ਿਆਦਾ ਹੈ ਨਾ।
नहीं नहीं, वो अंदर से देंगे, बढ़िया है, बहुत सारे हैं।
अच्छा, ਹੋਰ पड़े हैं आपके पास अंदर।
और ये जो है ना, ये खराब हो चुका है ये।
ओ अच्छा, खराब वैसे रख रखा है।
हाँ, सैंपल में दिखाने
अच्छा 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 अच्छा, ठीक है ठीक है ठीक है ठीक है ठीक है ठीक है।
ਠੀਕ ਹੈ ਠੀਕ ਹੈ।
आठ हजार छः सौ रुपये की बता रहे हो हैं?
ਮੈਂ ਮਾੜਾ ਸੌਦਾ ਲੈ, ਮੈਂ ਇੱਕ ਮਿੰਟ ਕਰਦਾ ਗੱਲ, ਇੱਕ ਮਿੰਟ ਇੱਕ ਮਿੰਟ ਕਰਦਾ ਗੱਲ।
पूरा कंप्लीट
Complete, full complete,
डाला डूला लगा के और कुंडी वुंडी सारा कुछ ठोक ठाक के कर।
A to Z है ना। ठीक है ठीक है ठीक है ठीक है ठीक है।
ਕੋਈ ਲੈਸ ਪੈਸ
ये एक रेट, हम एक रेट के इसको रेट ये बड़े बड़े दुकान वाले हैं, मेरे से ले जाता है।
ਇੱਕੋ ਰੇਟ ਹੈ ਕਹਿੰਦਾ। ਅੱਛਾ, ਜੇ ਜੇ ਸੁਣੀ ਮੇਰੀ ਬਾਤ, ਆ ਚੱਕੀ ਬਾਪੇ ਮੁੜੇ ਚੱਕਾ, ਇਹਦੇ ਪਿੱਛੇ ਜਿਹੜਾ ਆਹ ਟਾਇਰ ਆ, ਜੇ ਇਹ ਟਾਇਰ ਇਹਨੂੰ ਫਿੱਟ ਕਰਵਾਉਣਾ ਹੋਵੇ?
ये चक्का फिट नहीं होगा, टायर फिट हो जाएगा। ये नमा है, इस पे इसके लगा के ये बड़ा हब है।
ਨਹੀਂ, ਚੱਕਾ ਕਾਹੇ ਨਹੀਂ ਫਿੱਟ ਹੋਗਾ?
ਇਹ
ਬੜੀ ਹੱਬ ਹੈ,
हाँ जी, मोटरसाइकिल वाले हैं।
ਮੋਟਰਸਾਈਕਲ ਵਾਲਾ ਹੈ।
ये टायर अगर नया लगाना चाहते हैं तो बारह हजार का रेंज।
ਫਿਰ ਬਾਰਾਂ ਹਜ਼ਾਰ ਰੇਟ ਹੋ ਜਾਣਾ ਹੈ, ਮਤਲਬ ਦੋ ਹੈ।
हाँ जी, नमी ये सेकेंड हैंड टायर है,
ਇਹ ਸੈਕੰਡ ਹੈਂਡ ਟਾਇਰ ਹੈ। ਠੀਕ ਹੈ ਠੀਕ ਹੈ,
अगर नया लीजिएगा तो बारह हजार का।
ਓਕੇ। ਦੁਕਾਨ ਆਪ ਹੀ ਕੀ ਹੈ?
हाँ जी, हाँ,
ਅੱਛਾ, ਜਿਹੜੇ ਉਹ ਸਮਾਨ ਜਿਹਾ ਪਿਆ ਇਹਦੇ ਨਾਲ ਦਾ ਦਿਖਾ ਦੇ ਮੈਨੂੰ, ਜੇ ਅੰਦਰ ਪਿਆ ਕੋਈ ਮਾੜਾ ਜਿਹਾ ਦਿਖਾ ਦੇ।
बहुत सारे हैं।
ਹੂੰ
ये
ਹਾਂ, ਅੱਛਾ, ਇੱਥੇ ਪਈ ਆ ਤੇਰਾ ਜੁਗਾੜ। ਇਹ ਵੀ ਤੁਸੀਂ ਆਪੇ ਤਿਆਰ ਕਰਦੇ ਹੋ ਹੈ ਨਾ?
नहीं जी, पटियाले से है।
ਇਹ ਬਾਡੀ ਕਿਹੜੀ ਦੀ ਅੰਬ ਦੀ ਆ? ਹਾਂ,
ये सब मिक्स होता है, आम, नीम, जमुआ, टाली।
ਨਹੀਂ, ਜਿਹੜਾ ਹਲਕਾ ਹੋ, ਜਿਕਣਾ ਨਿੰਮ ਦਾ ਹੋ ਜਾਂ ਫਿਰ।
नहीं नहीं, जो जहाँ जुगाड़ बैठता है, सेट बैठता है, वो ठोक देते हैं।
हाँ, ठीक है।
महज ये होता है आम, नीम, जमुआ, टाली, ये सब मिक्स होता है।
जैसे ना हमने गोहा वगैरह ढोना है या ऐसा ना भी, उसके लिए फिर कोई लकड़ी ऐसा भी गल ना जाए जल्दी, वो बात।
लोहा चाहे लोहा हो, वो भी जला, उसको भी गला गला देता है लोहा।
वो लोहा लोहे।
मेरी बात सुन, बात इसमें ना पूरा सही है, दरार नहीं है, इसमें दरार है, ये निकलेगा,
अरे नहीं, इसको छोड़ो, ये अंदर नीचे है बिल्कुल है, थोड़ा भी दरार नहीं।
दिखाई देता है ना, ऊपर से दिखाई देता है।
देखो यार, इधर देखो,
हाँ, वो तो सही है, एकदम मिला के रखा है, इसकी बात कर रहा हूँ मैं।
ये सूख गया है बिल्कुल ही।
तो क्या है तो फिर
आप वो ले जाओ गुहा में, गुहा के अंदर जैसे है वैसे ही रह जाएगा, क्योंकि गुहा में जाम हो जाता है।
हाँ, हम्म, समझ गया समझ गया समझ गया समझ गया।
ये बाटी बूटी अभी तैयार करते हैं।
नहीं, मैं चार पहिए वाला तैयार करता हूँ बस, और मोटरसाइकिल के लिए
ਅੱਛਾ, ਮੋਟਰਸਾਈਕਲ ਵਾਲਾ ਚਾਰ ਪਹੀਏ ਵਾਲਾ ਤਿਆਰ ਕਰਦਾ ਹੈ। ਇਹ ਆਉਂਦੀ ਬਣੀ ਬਣਾਈ ਗਾਹਾਂ ਪਿੱਛੇ।
ये डाला बनी बनाई है पटियाले।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ।
ये एंगल एक, एक एंगल एक ही लगाता है कि मोटा पतला इसमें होता है?
मोटरसाइकिल वाले रेड़ी ये यही होता है। अगर एक स्पेशल आता है मोटे वाले,
ज़्यादातर यही होता है।
हाँ हाँ,
अगर वो लोगे तो सात सौ रुपया पड़ जाएगा।
और बढ़ जाएगा, यानी कहने के बाद आप बोल रहे हो नौ हज़ार में हो जाएगा फिर वो।
नौ हजार रुपये पूरा हो।
नौ हजार नहीं, ये हो जाएगा
नौ हज़ार दो सौ यार, क्या बात कर रहे हो?
वो कौन सा है, कौन सा है? है यहाँ पे?
वो एंगल।
हाँ है, दिखा तो।
वो वाला एंगल भी दिखा दो। और जब चार पाँच सौ रुपये ਚ ਤਸੱਲੀ ਉਹ ਹੁੰਦੀ ਹੈ ਫਿਰ क्या कहना है ना।
फिर है ना, अपना रास्ता भी पक्का है, अपना रास्ता कच्चा हो ना, फिर उन्होंने भी जाना बरसात के दिनों
हाँ
ये है,
में।
अच्छा,
ये है भी
ये वाला ये एंगल कितने का? डेढ़ का है, कितना है, सवा है?
देखो आप कितने का, सात सौ रुपया महंगा है,
ते मिस्त्री है, मेरे को क्या मालूम। वो तो चल मानता है, वजन में ज्यादा है क्या हल्का है?
बहुत डबल का फर्क।
अच्छा, सात सौ रुपया महंगा है, ठीक है।
चल फिर ठीक है।
पर एक मिनट देख लेते हैं वजन में कितना महंगा है,
ਇਹਨੂੰ ਚੱਕ ਕੇ ਦੇ ਲੈ, ਦੂਏ ਨੂੰ ਵੀ ਦੇਖ ਲੈ ਚੱਕ ਕੇ।
इसको देख लेते हैं।
ਗੱਲ ਤਾਂ ਤੇਰੀ ਠੀਕ ਹੈ, ਤੈਨੂੰ ਲਿਆਉਣ ਦਾ ਫਾਇਦਾ ਹੋ ਗਿਆ ਐ ਤਾਂ ਇਹਨੂੰ ਬੰਦੇ ਨੂੰ ਲਿਆਉਣ ਦਾ ਫਾਇਦਾ ਹੋ ਗਿਆ।
ये वाला है ना उसका तो थोड़ा हल्का है बहुत यार,
ਬਾ ਉਹ ਡਬਲ ਹੋ ਗਿਆ ਕਹਿਣ ਦਾ ਭਾਵ।
और वो तो बहुत हल्का है।
मैं पंद्रह पंद्रह हजार के रेड़ी तैयार करता हूँ, बनवाने वाले बनो।
ਵੀ ਉਹ ਕਹਿੰਦਾ ਬਣਵਾਉਣੇ ਵਾਲਾ ਬਣਾ ਪੰਦਰਾਂ ਹਜ਼ਾਰ ਦੀ ਰੇਹੜੀ ਤੇ ਯਾਰ।
वो तो बात सही है तेरी। है तो जितना मीठा पाएगा उतना
हाँ बस
ਪੱਕੀ ਗੱਲ ਹੈ, ਪੱਕੀ ਗੱਲ ਹੈ।
खंड पाएगा, उतना मीठा होगा।
ਹੂੰ, ਹਾਂ ਹਾਂ ਹਾਂ।
खरीदने वाले हैं ना, उसको भी मैं ही देता हूँ रेड़ी।
मराठे वाले को
ਅੱਛਾ,
हाँ जी,
बना के
ਮੋਰਿੰਡੇ ਵਾਲਾ ਤੇਰੇ ਕੋਲ ਤੇ ਜਾਂਦੀ ਆ,
बना के वो आगे आप उसके पास जाओगे, कहेगा अभी तैयार करा दे रहा हूँ,
ठीक है।
ਉਹ ਆਪਸੇ ਤਿਆਰ ਹੋ ਗਈ।
हाँ फिर मेरे पास से लेके जाए।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ठीक है, हमारे पास दो रेड़ी एनी टाइम तैयार रहता है।
तेरे से साढ़े आठ हजार, तेरे से साढ़े आठ का जाके मेरे को नौ का देगा वो है।
साढ़े आठ नहीं, छियासी सौ।
हाँ,
अच्छा,
ਪਰ ਇਹ ਨਹੀਂ ਸੌ ਘਟਦਾ, ਜਿੰਨੀ ਗੱਲ ਹੈਗੀ ਹੈਗੀ,
एक एक रेट है, दुकानदार वाला रेट बता रहा हूँ।
नहीं, वो कितने का देगा मेरे को?
वो आपको साढ़े नौ नौ जितना में आप
ए, यहाँ पे थोक
ਜਿਤਨਾ ਵੀ ਦੇਗਾ ਉਹ ਤਾਂ ਉਸकी ਮਰਜ਼ੀ ਹੈ।
मर्जी है।
थोक में मिलता है, इसका मतलब। ठीक है,
ਚੱਲ ਚੱਲੀਏ, ਆ ਜਾ। ਉਹਦੇ ਕੋਲ ਵੀ ਮਾਰੇ ਹੀ ਕਿਹੜਾ ਇੱਕ ਵਾਰ।
हैं वो भी मार लेने।
ਹੈਂ, ਹਾਂ, ਉਹ ਤਾਂ ਗਿਆ ਹਨੇਰਾ ਸਾਨੂੰ ਦੇਖਦੇ ਦੇਖਦੇ।
ਲਓ ਜੀ।
ਬਾਬੇ ਦੇਖ ਤਾਂ ਮਾੜੀ ਜਿਹੀ ਹੱਥ ਪੱਲਾ ਜਿਹਾ ਮਾਰ ਕੇ ਕਿਆ ਕਹਿੰਦਾ ਇਹ। ਇਹ ਬਾਈ ਆ ਗਈ ਹੋਰ ਦੁਕਾਨ ਹੈ। ਜੇ ਭਾਜੀ ਇਹਦੇ ਵਿੱਚ ਥੋੜੀ ਜਿਹੀ ਆਪਾਂ ਨੇ ਹੈਵੀ ਲਵਾਉਣੀ ਹੋਵੇ ਥੋੜੀ ਬਹੁਤੀ,
ਨਹੀਂ ਜੀ, ਇਹ ਇਹੀ ਹੁੰਦੇ ਜੀ।
ਇਹ ਦੇਖਣਾ ਆ ਦੇਣਾ ਥੋੜੀ ਜਿਹੀ।
ਇਹ ਉਹ ਭਾਜੀ ਛੇ ਸੱਤ ਕੁੰਡੇ ਨੇ ਬਾਅਦ ਹੋ ਗਏ ਜਾਂਦੇ ਜਾਣ ਦਾ।
ਅੱਛਾ, ਪੱਕੀ ਗੱਲ ਹੈ? ਜੇ ਉਹ ਲਵਾਉਣਾ ਹੋਵੇ ਕਹਿ ਕੇ ਸਪੈਸ਼ਲ
ਉਹ ਫਿਰ
ਨਾ, ਐ ਡਮਰੂ ਵਾਂਗੂ ਸਿਰ ਨਾ ਹਿਲਾ ਬਾਬੇ, ਸਾਰਾ ਕੁਝ ਹੋ ਸਕਦਾ ਹੁੰਦਾ ਮਿਸਤਰੀਆਂ ਦੇ ਕੋਲ। ਤੂੰ ਕਹਿ ਦੇ ਭਾਈ ਟਾਈਮ ਲੱਗ ਜਾਊਗਾ।
ਇਹ ਪਤਾ ਪਤਾ ਕੀ ਹੈ, ਇਹ ਅਸੀਂ ਬਣਾਉਂਦੇ ਨਹੀਂ ਹੈ, ਇਹ ਇਹ ਪਟਿਆਲੇ ਤੋਂ ਬਣਿਆ ਬਣਾਇਆ ਆਉਂਦਾ ਜੀ ਇਹ।
ਟਾਇਰ ਜਿੰਨੇ ਉਹ ਦੇਖੋ ਨਾ ਜਨਾਬ।
ਅੱਛਾ, ਪਟਿਆਲੇ ਤੋਂ ਬਣਿਆ ਬਣਾਇਆ ਹੁੰਦਾ ਇਹ।
ਇਹ ਨਹੀਂ, ਟਾਇਰ ਦੇ ਹਿਸਾਬ ਨਾਲ ਬਣਿਆ ਹੋਇਆ ਨਾ।
ਹਾਂਜੀ, ਇਹ ਐਂਗਲ ਇਹ ਇਹ
ਟਾਇਰ ਹੈਵੀ ਲਵਾ ਲਓ,
ਇਹ ਪਟਿਆਲੇ ਤੋਂ ਬਣਿਆ ਬਣਾਇਆ ਆਉਂਦਾ ਜੀ, ਇਹ ਅਸੀਂ ਬਣਾਉਂਦੇ ਨਹੀਂ ਹੈ।
ਹੂੰ,
ਹੈਵੀ ਲਗਾ ਫਿਰ तो ਜੋ ਮਰਜ਼ੀ ਕਰਵਾ ਲਓ।
ਠੀਕ ਹੈ। ਤੇ ਕਿੰਨੇ ਚ ਪੈ ਜੂਗੀ ਕੰਪਲੀਟ ਇਹ?
ਇਹ ਭਾਜੀ ਕੰਪਲੀਟ ਘੱਟ ਤੋਂ ਘੱਟ ਸਾਢੇ ਅੱਠ ਹਜ਼ਾਰ ਰੁਪਏ ਲੱਗੂਗੇ।
ਸਾਢੇ ਅੱਠ ਹਜ਼ਾਰ ਰੁਪਏ ਚ ਹੈ ਨਾ। ਕਿਹੜੀ ਕੰਪਨੀ ਦਾ ਜਿਹੜਾ ਮਟੀਰੀਅਲ ਹੈ?
ਇਹ ਅਸ਼ੋਕਾ ਅਸ਼ੋਕਾ ਹੈ ਜੀ, ਅਸ਼ੋਕਾ।
ਅਸ਼ੋਕਾ। ਠੀਕ ਹੈ, ਸਾਢੇ ਅੱਠ ਹਜ਼ਾਰ ਚ ਹੈ। ਫਿਰ ਕਿਆ ਇਹਦੀ ਗਰੰਟੀ ਫਰੰਟੀ?
ਗਰੰਟੀ
ਇਹ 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 ਡੰਡਾ ਸਿੰਗਲ ਹੀ ਹੁੰਦਾ, ਇਹਦੇ ਵਾਂਗੂ ਡਬਲ ਨਹੀਂ ਹੁੰਦਾ?
ਡਬਲ ਵੀ ਆਉਂਦਾ ਜੀ ਇਹ।
ਡਬਲ ਵੀ ਹੁੰਦਾ।
ਡਬਲ ਵੀ ਆ ਜਾਂਦਾ। ਹਾਂ ਹਾਂ,
ਉਹ 'ਚ ਕੀ ਰੇਟ ਆ?
ਸੌ ਰੁਪਏ ਦਾ ਫਰਕ ਹੈ।
ਸੌ ਰੁਪਏ ਦਾ ਫਰਕ ਹੈ।
ਸੌ ਕੁ ਰੁਪਏ ਦਾ ਫਰਕ ਹੈ ਕਹਿਣ ਦਾ ਭਾਵ।
ਇਹ ਟਾਇਰ ਟੂਰ ਇਹ
ਇਹਦੀ ਟਾਇਰ ਵਧੀਆ ਕੁਆਲਿਟੀ ਦਾ ਜੀ, ਹਾਰਡ ਟੈਕਸ।
ਅੱਛਾ,
ਹੂੰ, ਯਾਨੀ ਸਾਢੇ ਅੱਠ ਹਜ਼ਾਰ ਰੁਪਏ 'ਚ ਬਾਈ ਕੰਪਲੀਟ ਹੈ।
ਭੈਣ ਦੇ ਸਾਡੇ ਕੋਈ ਹੈ ਹੀ ਨਹੀਂ। ਤੇ ਭੈਣ
ਚਲੋ ਇਹ ਵੀ ਗੱਲਬਾਤ ਬਣ ਗਈ। ਫਿਰ ਤਾਂ ਬਾਬੇ ਜੇ ਲੈਣੀ ਹੋਊਗੀ ਆਪਾਂ ਫਿਰ ਡਬਲ ਵਾਲੀ ਉਹ ਲਵਾਂਗੇ ਯਾਰ, ਹਨਾ?
ਕੋਈ ਗੱਲ ਨਹੀਂ, ਲੈ ਲਿਓ ਡਬਲ।
ਹਨਾ, ਉਹ ਵੀ ਹੈਗੇ ਨਾ ਆਪਣੇ ਕੋਲ ਮਟੀਰੀਅਲ ਫਿਰ ਤਾਂ ਠੀਕ।
ਹਾਂਜੀ, ਹੈਗੇ ਜੀ, ਹੈਗੇ।
ਵਾਲੀ ਕਿੰਨੇ ਜਾ ਲੱਗਦਾ ਹੀ ਹੋਈ ਹੈ ਤਾਂ ਤਾਂ ਨੀਲਮ ਵਾਲੀ ਮਹਿੰਗੀ ਆ।
ਨੀਲਮ ਵਾਲੀ ਤਾਂ ਮਹਿੰਗੀ ਹੈ। ਹੈ ਉਹ ਬਾਨਵੇਂ ਸੌ ਰੁਪਏ ਦੀ ਹੈ।
ਨੀਲਮ ਵਾਲੀ ਦਾ ਫਿਰ ਕਿਆ ਕਿਆ? ਉਹ ਬਾਨਵੇਂ ਸੌ ਦੀ ਨੀਲਮ ਵਾਲੀ ਹੈ।
ਹਾਂਜੀ,
ਠੀਕ
ਕੁਝ ਕਿਆ ਹੈ ਵੀ ਆ।
ਬੂਝ ਬੂਝ ਹੈ ਵੀ ਨਹੀਂ, ਨਾਮ ਨਾਮ ਚੱਲਦਾ।
ਹੈ ਵੀ ਕੁਛ ਨਹੀਂ, ਬਸ ਨਾਮ ਚੱਲਦਾ ਕਹਿਣ ਦਾ ਭਾਵ।
ਮੈਂ ਤਾਂ ਹੀ ਕਹਿੰਦਾ ਵੀ ਨੀਲਮ ਦੀ ਚੱਲਦੀ ਹੁੰਦੀ ਸੀ ਪਹਿਲਾਂ ਫਰੇਮ
ਹਾਂ,
ਉਹ ਵੀ ਹੈਗੀ ਹੈ ਜੀ, ਉਹ ਵੀ ਹੈ।
ਆ ਹੁਣ ਆਈ ਹੈ, ਪਹਿਲਾਂ ਸਾਈਕਲਾਂ 'ਚ ਵੀ ਉਹੀ ਹੁੰਦੀ ਸੀ।
ਇਹ ਵੀ ਹੈ,
ਨਾ ਮੈਂ ਜੀ ਕਿਸੇ ਚੀਜ਼ ਦਾ ਚੱਲ ਪਿਆ ਚੱਲ ਪਿਆ ਬਸ।
ਪੱਕੀ ਗੱਲ ਹੈ, ਪੱਕੀ ਗੱਲ ਹੈ,
ਮਸ਼ਹੂਰੀਆਂ ਦੇਣੀਆਂ ਅਗਲਿਆਂ ਨੇ, ਦੇਈ ਜਾਂਦੇ ਆ।
ਬ੍ਰਾਂਡ ਹੈ ਜੀ, ਬ੍ਰਾਂਡ ਚੱਲਦਾ, ਬ੍ਰਾਂਡ ਦਾ ਨਾਮ ਆਉਣਾ ਜੀ।
ਯਾਰ ਜਿਵੇਂ ਪਹਿਲਾਂ ਟਾਟਾ ਬਿਰਲੇ ਦਾ ਨਾਮ ਹੁੰਦਾ ਵਾ ਹੈ ਹਰੇਕ ਚੀਜ਼,
ਹੁਣ ਭੈਣ ਚੋ ਰਿਲਾਇੰਸ ਰਿਲਾਇੰਸ ਹੋ ਗਈ।
ਪੱਕੀ ਗੱਲ ਹੈ।
ਟਾਟਾ ਬਿਰਲੇ ਦਾ ਹੀ ਕਰੇ
ਜਿੰਨਾਂ ਨੂੰ ਮਸ਼ਹੂਰੀਆਂ ਪਰ ਪੈਸਾ ਲਾਣਾ ਸਾਡੇ ਪਰੇ ਪੈਣਾ।
ਅੱਛਾ ਬਾਬੇ, ਐਂ ਦੱਸੋ ਮੈਨੂੰ ਕਿੰਨੇ ਕੁ ਟਾਈਮ 'ਚ ਤਿਆਰ ਕਰ ਦੂੰਗਾ ਜੇ ਕੱਲ੍ਹ ਕੋਲ ਨੂੰ ਤੁਹਾਡੇ ਕੋਲ ਆਪਾਂ ਆਉਂਦੇ ਹਾਂ?
ਜੇ ਦੂਈ ਲੈਣੀ ਹੋਵੇ ਅੱਠ ਡੰਡੇ ਵਾਲੀ, ਵੱਧ ਤੋਂ ਵੱਧ ਡੇਢ ਡੇਢ ਘੰਟਾ ਲੱਗੂਗਾ ਬਸ।
ਹਾਂ ਹਾਂ, ਡੇਢ ਜਾਂ ਦੋ ਘੰਟੇ 'ਚ ਹੈ ਨਾ। ਅੱਛਾ, ਜਿਹੜੀਆਂ ਇਹਦੀਆਂ ਫਰੇਮਾਂ ਫਰੂਮਾਂ ਜਿਹੀਆਂ ਤੁਹਾਡੇ ਕੋਲ ਹੈਗੀਆਂ ਕਿ ਸਪੈਸ਼ਲ ਮੰਗਾਉਣੀਆਂ ਪੈਂਦੀਆਂ ਕਿਧਰੇ ਤੇ?
ਬਕਸਾ ਜਿਹੜਾ
ਜਿਹੜਾ
ਸਾਰਾ ਕੁਝ ਹੈਗਾ ਆਪਣੇ ਕੋਲ, ਏ ਟੂ ਜ਼ੈਡ।
ਬਾਡੀ ਹੈ।
ਚੁਆਇਸ ਵਾਲੇ ਹੈਗੇ ਆ, ਦੋ ਤਿੰਨ ਪਏ ਹੋਣਗੇ ਕਈ ਯਾਰ, ਤੇ ਮਤਲਬ ਛਿੱਦੇ ਛੁੱਦੇ ਜਿਹੇ ਹੋ ਜਾਂਦੀਆਂ।
ਨਹੀਂ ਨਹੀਂ, ਦੇਖੋ, ਜੇ ਤਾਂ ਵਧੀਆ ਕੁਆਲਿਟੀ ਦਾ ਲੈਣਾ ਹੈ ਫਿਰ ਤੁਹਾਨੂੰ ਪੰਦਰਾਂ ਸੌ ਰੁਪਏ ਐਕਸਟਰਾ ਪਏਗਾ ਕਿੱਕਰ ਦੇ, ਕਿੱਕਰ ਦਾ ਫੱਟਾ ਲਾ ਕੇ।
ਹਾਂ, ਅੱਛਾ, ਕਿੱਕਰ ਦਾ ਫੱਟਾ ਲੱਗੇ ਪੰਦਰਾਂ ਸੌ ਰੁਪਈਆ ਐਕਸਟਰਾ।
ਹਾਂਜੀ ਹਾਂਜੀ, ਪੰਦਰਾਂ ਰੁਪਏ ਐਕਸਟਰਾ। ਹਾਂਜੀ ਹਾਂਜੀ, ਉਹ ਵੀ ਹੈਗਾ ਆਪਣੇ ਕੋਲ।
ਮਤਲਬ ਕਿ ਕਹਿਣ ਦਾ ਭਾਵ ਹੈ ਉਹ ਕਿੱਕਰ ਦੇ ਫੱਟੇ ਵਾਲਾ ਯਾਰ ਕਿੰਨੇ ਦੀ ਪੈਣੀ ਹੈ ਟੋਟਲ ਫਿਰ ਇਹ?
ਉਹ ਕਿੱਕਰ ਦੇ ਫੱਟੇ ਵਾਲਾ ਪਏਗਾ ਜੀ ਦਸ ਹਜ਼ਾਰ ਰੁਪਏ ਦਾ,
ਦਸ ਹਜ਼ਾਰ ਚ ਪਊਗੀ ਕਿੱਕਰ ਦੇ ਫੱਟੇ ਵਾਲੀ, ਹੈ ਨਾ?
ਪਰ ਉਹਦੀ ਲਾਈਫ ਕੱਢੋ ਪੰਦਰਾਂ ਸਾਲ ਦੀ ਹੈ।
ਅਸੀਂ ਯਾਰ ਗੋਹਾ ਗੋਹਾ ਜਿਹਾ ਢੋਣਾ ਯਾਰ,
ਉਹ ਤੁਹਾਡੀ ਮਰਜ਼ੀ ਹੈ, ਅਸੀਂ ਤਾਂ
ਫਿਰ ਵੀ ਪੰਦਰਾਂ ਸਾਲ ਚੱਲੂਗਾ, ਫਿਰ ਥੋੜ੍ਹਾ ਜਿਹਾ ਘੱਟ ਜੂਗਾ ਕਹਿ,
ਆਹੋ ਦਸ ਸਾਲ ਦਸ ਸਾਲ ਲਾ ਲਓ।
ਫਿਰ ਦਸ ਹੋ ਜੂ।
ਜਾਣਾ ਸਿੱਟ ਕੇ ਕਿ ਸਾਫ਼ ਕਰ।
ਉਹਨੂੰ ਤਾਂ ਚਾਹੇ ਲੋਹਾ ਲਾ ਦੋ, ਲੋਹੇ ਨੂੰ ਵੀ ਖਾ ਜਾਂਦਾ ਤਾਂ।
ਪਤਾ ਪਤਾ ਕੀ ਹੈ, ਇਹ ਨਾ ਉੱਚੇ ਉੱਚੇ ਘੇਰੇ ਦੇ ਨਾ ਬੰਦੇ ਬਣਵਾ ਕੇ ਲੈ ਗਏ ਮੇਰੇ ਕੋਲੋਂ, ਪੰਜ ਸਾਲ ਹੋ ਗਏ, ਹਜੇ ਤੱਕ ਆਇਆ ਨਹੀਂ ਕਿ
ਉਹ ਪਲਾਸਟਿਕ ਦਾ ਮੈਟ ਰੱਖ ਦੇਵੇ ਅੰਦਰ।
ਅਜੇ ਤੱਕ ਆਏ।
ਕਿੱਕਰ ਦੇ ਫੱਟੇ। ਨਹੀਂ ਨਹੀਂ ਤਾਂ ਉਹ ਪਤਾ ਕੀ ਹੁੰਦਾ ਤਾ, ਸਾਲ ਬਾਅਦ ਛੇ ਮਹੀਨੇ ਬਾਅਦ ਇਹ ਡੱਲਾ ਡੱਲਾ ਪਾ ਦੇ।
ਹੂੰ ਹਾਂ,
ਇੱਕ ਵਾਰੀ ਇੱਕ ਵਾਰੀ ਪਾ ਕੇ ਆਰਾਮ ਆ।
ਉਹ ਗੋਹੇ ਦਾ ਕੰਮ ਕਰਦੇ ਉਹ ਵੀ।
ਗੋਹੇ ਦਾ ਕੰਮ ਕਰਦੇ ਆ ਪੰਦਰਾਂ ਘੇਰੇ।
ਸਮਝ ਗਿਆ ਮੈਂ ਤਾਂ। ਚਲ ਠੀਕ ਆ ਬਾਬੇ, ਫਿਰ ਬਣਾ ਲੈਂਦੇ ਹਾਂ ਵਿਚਾਰ, ਮਾਰਦੇ ਬਾਈਆਂ ਕੋ ਗੇੜਾ ਫਿਰ ਦੁਬਾਰੇ, ਕੋਲ ਬੈਠ ਕੇ ਬਣਵਾ ਕੇ ਲੈ ਕੇ ਜਾਣੀ, ਪੂਰੀ ਵੀਡੀਓ ਬਣਾਉਣੀ ਹੈ।
ਹਾਂਜੀ ਹਾਂਜੀ, ਕੋਈ ਨਹੀਂ, ਟਾਈਮ ਦੇ ਦਿੰਦੇ ਇਹਨਾਂ ਨੂੰ।
ਦੇਖਦਾ ਕੱਲ੍ਹ ਕੋਲੋਂ ਜਾਂ ਪਰਸੋਂ ਨੂੰ ਮਿਲ ਜਾਂਦੇ ਬਾਈ ਨੂੰ ਆ ਕੇ ਫਿਰ।
ਐਤਵਾਰ ਖੋਲ ਦੋਗੇ ਨਾ?
ਰਾਧਾ ਖੁੱਲੀ ਮਿਲਣੀ ਹੈ ਭਾਜੀ, ਜਦੋਂ ਮਰਜ਼ੀ ਆ ਜਾਓ। ਸਵੇਰੇ ਦਸ ਵਜੇ ਤੋਂ ਬਾਅਦ ਜਦੋਂ ਮਰਜ਼ੀ ਆ ਜਾਓ।
ਚੱਲੀਏ ਫਿਰ। ਚਲੋ ਠੀਕ ਆ ਜੀ, ਧੰਨਵਾਦ ਜੀ ਤੁਹਾਡਾ। ਹਾਂ, ਬਾਕੀ ਜੇ ਟਾਇਰ ਨਵੇਂ ਪਾਉਣੇ ਹੋਣਗੇ ਤਾਂ ਉਹਦਾ ਵੀ ਰੇਟ ਥੋੜ੍ਹਾ ਜਿਹਾ ਅਪ ਹੋ ਜਾਣਾ ਨਾ।
ਹਾਂਜੀ ਹਾਂਜੀ।
ਠੀਕ ਆ।
ਇਹਦਾ ਆ ਵੀ ਹੈਗਾ ਜੀ ਰਕਸ਼ਿਆਂ ਦਾ ਕੰਮ।
ਰਕਸ਼ੇ ਵਾਲਾ ਕੰਮ ਤਾਂ ਤੁਹਾਡਾ ਮੈਂ ਦੇਖਿਆ ਇਹ।
ਉਹ ਲੋਡ ਵਾਲਾ ਖੜਾ ਉਧਰ,
ਅੱਛਾ, ਲੋਡਿੰਗ ਵਾਲਾ ਵੀ ਖੜਾ।
ਲੋਡ
ਇਹ ਹੁਣ ਮੈਂ ਫਿਰ ਦਿਨ 'ਚ ਬਣਾਉਂਗਾ ਇਹਨਾਂ ਦੀ ਵੀਡੀਓ।
ਆ ਲੋਡ ਵਾਲਾ
ਰੇਟ ਪ੍ਰਾਈਸ ਸਾਰਾ ਕੁਝ ਦੱਸ ਦਿਓ ਤੁਸੀਂ।
ਠੀਕ ਹੈ ਜੀ,
ਆਪਣੇ ਬਲੌਗ ਦੇਖਦੇ ਬਾਈ, ਬਹੁਤ ਦੇਖਦੇ ਆ ਇਲਾਕੇ ਵਾਲੇ।
ਯਾ ਲੋਡਿੰਗ ਵਾਲਾ ਬਹੁਤ ਵਧੀਆ ਜੀ।
ਹਾਂ,
ਉਹ ਉਹ ਲੋਡਿੰਗ ਵਾਲਾ ਇੰਨਾ ਵਧੀਆ, ਉਹ ਚ ਆਪਣਾ ਦੂਆ ਗੇਅਰ
ਠੀਕ ਹੈ ਜੀ।
ਵੈਸੇ ਬੈਟਰੀ ਵਾਲਾ ਹੋਣਾ।
ਵੀ ਲੱਗਿਆ ਵਾ, ਲੋ ਗੇਅਰ ਆਪਣਾ
ਆ ਬੈਟਰੀਆਂ ਵਾਲਾ ਹੈ ਇਹ, ਇਹਦੇ ਪਰ ਬੈਠ ਕੇ ਆਰਾਮ ਨਾਲ ਵੀਡੀਓ ਬਣਾਵਾਂਗੇ, ਵਜਨ ਵੁਜਨ ਪੁੱਛਾਂਗੇ, ਸਾਰੀ ਇਨਫੋਰਮੇਸ਼ਨ ਇਹਨਾਂ ਦੀ ਇਹਦੇ ਪਰ ਇੱਕ ਇੱਕ ਬਲੌਗ 'ਚ ਦੇਵਾਂਗੇ।
ਅੱਠ ਨੌ ਕੁਇੰਟਲ ਲੈ ਜਾਂਦਾ ਜੀ ਆਰਾਮ ਨਾਲ ਉਹ ਵੀ।
ਹੂੰ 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 ਹੂੰ।
ਲੋ ਗੇਅਰ ਵੀ ਲੱਗਿਆ ਵਾ ਉਹਨੂੰ,
ਗੱਲ ਵੀ ਠੀਕ ਹੈ, ਅੜਦਾ ਨਹੀਂ ਬਾਈ ਦੀਆਂ ਗੱਲਾਂ ਖਿੱਚ ਪਾਈ ਜਾਂਦੀਆਂ ਸਾਨੂੰ ਉਧਰ ਨੂੰ। ਹੈ, ਅੱਛਾ ਅੱਛਾ ਅੱਛਾ, ਇਹ ਨਹੀਂ ਹੱਥਾਂ ਗੱਲ ਚੱਕ ਹੁੰਦਾ ਕਿ ਪ੍ਰੈਸ਼ਰ ਗੱਲ?
ਇਹਦਾ ਪਿੱਛੋਂ ਚੱਕ ਵੀ ਹੋ ਜਾਂਦਾ ਆਪਣਾ ਪਿੱਛੇ ਵਾਲਾ ਜੁਗਾੜ। ਨਾਲ ਸ਼ੋਕਰ ਲੱਗੇ ਵੇ, ਇੱਥੋਂ ਖੋਲੋ, ਐ ਚੱਕ ਦੋ ਬਸ,
ਅੱਛਾ ਅੱਛਾ, ਹੱਥ ਗੱਲ ਚੱਕ ਹੋਣਾ ਜਾਣੀ।
ਆ ਮਾੜੇ ਜਿਹਾ ਚੱਕ ਦੋ ਬਸ, ਆਪੇ ਪੁੱਠਾ ਹੋ ਜਾਣਾ ਉਹਨੇ।
ਸਮਝ ਗਿਆ ਮੈਂ, ਸਮਝ ਗਿਆ।
ਇਹਨੂੰ ਵੀ ਲੱਗਿਆ ਵਾ ਲੋਗੇ?
ਨਹੀਂ, ਇਹ ਨਾ ਉਹ ਦੂਏ ਹੀ ਹੈ, ਇਹ ਤਾਂ ਲੋਡਿੰਗ ਕਰਕੇ ਲੱਗਿਆ ਨਾ।
ਇਹ ਦੋਏ ਹੂੰ ਜੱਕ ਦੀ
ਆ ਡੈਕ ਡੁੱਕ ਸਾਰਾ ਭੈਣ ਰਿਮੋਟ ਸਿਸਟਮ ਸਟਾਰ ਹੈ ਇਹ।
ਗੱਲ ਵੀ ਠੀਕ ਆ ਸਾਡੀ।
ਵਾਹ ਵੀ ਵਾਹ।
ਚਲੋ ਜੀ, ਮਿਲਦੇ ਆ ਫਿਰ ਹੁਣ ਅਗਲੇ ਬਲੌਗ ਦੇ ਵਿੱਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇੱਧਰ ਬਾਈਆਂ ਕੋਲ ਪਹਿਲਾਂ ਇੱਕ ਰੇਹੜੀ ਬਣਾਉਣੀ ਆਪਾਂ ਨੇ, ਤੇ ਜਦੋਂ ਬਾਈ ਕੋਲ ਰੇਹੜੀ ਬਣਾਉਣ ਆਉਂਗੇ ਫਿਰ ਆਪਾਂ ਇਹਨਾਂ ਦਾ ਵੀ ਵਿਊ ਇਹਨਾਂ ਦਾ ਦਿਖਾਵਾਂਗੇ ਆਪਾਂ ਤੁਹਾਨੂੰ ਸਾਰਾ ਕੁਝ ਹੈ ਨਾ।
ਇੱਕ ਨੱਬੇ।